ਅ, ਮਸਲਾ ਬਹੁਤ ਗੰਭੀਰ ਆ ਤੇ ਜਿਹਦੇ ਵਾਸਤੇ ਮਿਸਲ ਸਤਲੁਜ ਬਹੁਤ ਚਿਰ ਤੋਂ ਲੜਦੀ ਵੀ ਆ ਰਹੀ ਆ, ਉਹਦੇ ਬਾਰੇ ਆਪਾਂ ਗੱਲਬਾਤ ਵਿਚਾਰ ਕਰਨੀ ਹੈ। ਅ, ਮਸਲਾ ਪਾਣੀ ਦਾ ਹੈ ਕਿ ਜਿਸ ਤਰੀਕੇ ਨਾਲ ਇਸ ਵਾਰੀ ਪੰਜਾਬ ਦੇ ਵਿੱਚ ਪਾਣੀ ਦੀ ਸਕੇਰਸਿਟੀ ਹੋਈ ਆ, ਪੰ- ਪੰਜਾਬ 'ਚ ਪਾਣੀ ਦੀ ਕਿੱਲਤ ਆਈ ਆ, ਇਹ ਇੱਕ ਸਮਝ ਲਓ ਵੀ ਆਪਾਂ ਨੂੰ ਇੱਕ ਖਤਰੇ ਦੀ ਘੰਟੀ ਵੱਜੀ ਆ। ਬਹੁਤ ਐਸੇ ਪਿੰਡ ਆ, ਬਹੁਤ ਐਸੇ ਕਸਬੇ ਆ ਜਿੱਥੇ ਪੰਜਾਬ ਦੇ ਵਿੱਚ ਚਾਹੇ ਉਹ ਦਰਿਆਵਾਂ ਦੇ ਨੇੜੇ ਵੀ ਆ, ਪਰ ਉਹਨਾਂ ਨੂੰ ਪਾਣੀ ਟੈਂਕਰਾਂ ਨਾਲ ਐਤਕੀ ਵਾਰ ਪਾਉਣਾ ਪਿਆ। ਤੇ ਹਲੇ ਝੋਨੇ ਦਾ ਸੀਜ਼ਨ ਨਹੀਂ ਆਇਆ ਸੀ, ਉਦੋਂ ਪਹਿਲਾਂ ਹੀ ਪਾਣੀ ਦੋ ਦੋ ਮੀਟਰ ਕਈ ਥਾਵਾਂ ਤੇ ਨੀਚੇ ਚਲਾ ਗਿਆ। ਲੋਕਾਂ ਨੂੰ ਟੋਟੇ ਪਾਉਣੇ ਪੈ ਰਹੇ ਆ ਉਹਦੀਆਂ ਪਾਈਪਸ, ਟਿਊਬਵੈਲਸ ਦੇ ਵਿੱਚ ਪਾਣੀ ਪੁੱਲ ਆਊਟ ਕਰਨ ਨੂੰ। ਇੱਕ ਦੋ ਪਿੰਡ ਐਸੇ ਵੀ ਆ ਸਰਹੰਦ ਦੇ ਇਲਾਕੇ 'ਚ ਜਿੱਥੇ ਪਾਣੀ ਬਿਲਕੁਲ ਖਤਮ ਹੋ ਗਿਆ। ਸੋ ਇਸ ਨੂੰ ਲੈ ਕੇ ਆਪਾਂ ਗੱਲਬਾਤ ਕਰਨੀ ਹੈ। ਪੰਜਾਬ ਦੇ ਵਿੱਚ ਜਿਹੜਾ ਪਾਣੀ ਆ, ਉਹਦੇ ਤੇ ਤਿੰਨ ਚੀਜ਼ਾਂ ਹੋ ਰਹੀਆਂ। ਇੱਕ ਤਾਂ ਸਾਡਾ ਦਰਿਆਈ ਪਾਣੀ ਦੀ ਲੁੱਟ ਹੋ ਰਹੀ ਆ, ਇੱਕ ਸਾਡਾ ਜਿਹੜਾ ਪਾਣੀ ਆ ਉਹ ਬਹੁਤ ਉਹਦੀ ਦੁਰਵਰਤੋਂ ਵੀ ਆਪਾਂ ਕਰ ਰਹੇ ਆ। ਤੀਜੀ ਵੱਡੀ ਗੱਲ ਆ ਕਿ ਜਿਹੜਾ ਪਾਣੀ ਸਾਡੇ ਕੋਲ ਥੋੜਾ ਬਹੁਤ ਹੈ ਹੈ ਉਹ ਪੋਲਿਊਟ ਵੀ ਹੋ ਰਿਹਾ, ਉਹ ਪਲੀਤਿਆ ਵੀ ਜਾ ਰਿਹਾ ਹੈ ਵੱਖ-ਵੱਖ ਕਾਰਨਾਂ ਕਰਕੇ, ਕਿਤੇ ਸਨਅਤ ਕਰਕੇ, ਕਿਤੇ ਆਪਣੀ ਅ, ਅਣਗਹਿਲੀ ਕਰਕੇ ਪਲੀਤਿਆ ਵੀ ਜਾ ਰਿਹਾ, ਪੋਲਿਊਟ ਵੀ ਹੋ ਰਿਹਾ। ਮੇਰੇ ਨਾਲ ਅ, ਬਾਈ ਦਵਿੰਦਰ ਸਿੰਘ ਸੇਖੋਂ ਹੈਗੇ ਆ, ਇਹ ਸਾਡੇ ਮਿਸਲ ਸਤਲੁਜ ਦੇ ਜਨਰਲ ਸੈਕਟਰੀ ਹੈਗੇ ਆ। ਹੈਂ, ਇਹ ਅ, ਖੇਤੀਬਾੜੀ ਵੀ- ਬਾਰੇ ਵੀ ਜੋ ਪਾਣੀ ਦੀ ਜ਼ਰੂਰਤ ਹੈ ਉਹਦੇ ਬਾਰੇ ਵੀ ਐਕਸਪਰਟੀਜ਼ ਰੱਖਦੇ ਆ। ਤੇ ਨਾਲ ਸਾਡੇ ਅ, ਬੀਬੀ ਮਨਜੋਤ, ਮੂਨ ਸਟਾਰ ਮਨਜੋਤ ਕੌਰ ਹੈਗੇ ਆ। ਇਹ ਪੀਏਸੀ ਜਿਹੜੀ ਕਿ ਪਾਣੀ ਬਾਰੇ ਲਗਾਤਾਰ ਲੜਦੀ ਆ ਰਹੀ ਆ ਤੇ ਹੋਰ ਪੋਲਿਊਸ਼ਨ ਬਾਰੇ ਲੜਦੇ ਆ ਰਹੇ ਆ, ਉਹਨਾਂ ਦੇ ਮੈਂਬਰ ਹੈਗੇ ਐਕਟਿਵ। ਤੇ ਅੱਜ ਇਹਨਾਂ ਨੇ ਅ, ਬੁੱਢੇ ਨਾਲੇ ਤੇ ਵੀ ਇੱਕ ਸ਼ੋਅ ਕੀਤਾ ਤੇ ਬੀਬਾ ਜੀ ਹਰਾਂ ਨਾਲ ਵੀ ਸਾਡੇ ਇੱਥੇ ਨਾਲ ਇਹਨਾਂ ਨੇ ਆਪਦਾ ਸੋਲੀਡੈਰਿਟੀ ਵਾਸਤੇ ਇਸ ਇਸ਼ੂ ਨੂੰ ਲੈ ਕੇ ਅੱਗੇ ਜਿਵੇਂ ਐਜੀਟੇਟ ਕਰਨਾ ਜਾਂ ਜੋ ਕਰਨਾ ਉਹਦੇ ਵਾਸਤੇ ਇਹ ਨਾਲ ਆਪਣੇ ਆਏ ਆ। ਇਹ ਤੁਹਾਨੂੰ ਪੋਲਿਊਸ਼ਨ ਬਾਰੇ ਵੇਰਵਾ ਦੇਣਗੇ। ਤਾਂ ਮੋਟੇ ਤੌਰ ਤੇ ਜਿਹੜਾ ਪੰਜਾਬ ਦੇ ਜਦੋਂ ਵੰਡ ਹੋਈ ਤਾਂ ਜਿਹੜਾ ਇੱਕ ਸੌ ਸੱਠ ਮਿਲੀਅਨ ਏਕੜ ਫੁੱਟ ਪਾਣੀ ਸੀ ਸਾਰੇ ਦਰਿਆਵਾਂ ਦਾ, ਉਹਦੇ ਵਿੱਚੋਂ ਪੰਜਾਬ ਨੂੰ ਸਿਰਫ ਅਠਾਈ ਪੁਆਇੰਟ ਪੰਜ ਮਿਲਿਆ, ਜਾਂ ਕਹਿ ਲਓ ਭਾਰਤ ਨੂੰ ਅਠਾਈ ਪੁਆਇੰਟ ਪੰਜ ਮਿਲਿਆ, ਜਿਹਦੇ ਵਿੱਚੋਂ ਅੱਜ ਦੀ ਡੇਟ 'ਚ ਪਾਣੀ ਘਟਦਾ ਘਟਦਾ ਛੱਬੀ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਹੋ ਗਿਆ। ਮਿਲੀਅਨ ਏਕੜ ਫੁੱਟ ਦਾ ਮਤਲਬ ਹੁੰਦਾ ਕਿ ਵੀ ਇੱਕ ਇੱਕ ਏਕੜ ਦੇ ਵਿੱਚ ਜਾਂ ਇੱਕ ਦਸ ਲੱਖ ਏਕੜ ਦੇ ਵਿੱਚ ਜੇ ਇੱਕ ਇੱਕ ਫੁੱਟ ਪਾਣੀ ਖੜਾ ਕਰ ਦਈਏ ਤਾਂ ਉਹਨੂੰ ਇੱਕ ਮਿਲੀਅਨ ਏਕੜ ਫੁੱਟ ਕਿਹਾ ਜਾਂਦਾ। ਸੋ ਜਿਹੜੀ ਪੰਜਾਬ ਦੀ ਰਿਕੁਆਇਰਮੈਂਟ ਆ, ਟੋਟਲ ਰਿਕੁਆਇਰਮੈਂਟ ਆ, ਉਹ ਤਕਰੀਬਨ ਪੰਜਾਹ ਮਿਲੀਅਨ ਜਾਂ ਪਚਵੰਜਾ ਮਿਲੀਅਨ ਏਕੜ ਫੁੱਟ ਅੱਜ ਦੀ ਡੇਟ 'ਚ ਗਿਣੀ ਜਾਂਦੀ ਹੈ, ਜਿਹਦੇ 'ਚ ਖੇਤੀਬਾੜੀ ਦੀ, ਸਨਅਤ ਦੀ, ਘਰਾਂ ਦੇ ਵਿੱਚ ਪਾਣੀ ਦੇਣ ਦੀ, ਇਹ ਸਾਰੀ ਜਿਹੜੀ ਰਿਕੁਆਇਰਮੈਂਟ ਇੰਨੀ ਹੈਗੀ ਆ। ਟੋਟਲ ਦਰਿਆਵਾਂ ਦੇ ਵਿੱਚ ਜਿਹੜਾ ਫਲੋ ਹੈਗਾ ਉਹ ਛੱਬੀ ਪੁਆਇੰਟ ਪੰਜ ਜਾਂ ਸਤਾਈ ਅੱਡ ਅੱਡ ਵੇਰਵੇ ਹੈਗੇ ਆ ਮਿਲੀਅਨ ਏਕੜ ਫੁੱਟ ਦੇ ਆ। ਪਰ ਇਹ ਸਤਾਈ ਦੇ ਵਿੱਚੋਂ ਵੀ ਜਿਹੜਾ ਮੇਜਰ ਹਿੱਸਾ ਹੈ ਉਹ ਰਾਜਸਥਾਨ ਲੈ ਜਾਂਦਾ ਹੈ ਤੇ ਹਰਿਆਣਾ ਲੈ ਜਾਂਦਾ ਹੈ। ਤਾਂ ਪੰਜਾਬ ਦੇ ਪੱਲੇ ਸਿਰਫ ਸਾਢੇ ਕੁ ਨੌ ਮਿਲੀਅਨ ਏਕੜ ਫੁੱਟ ਪਾਣੀ ਰਹਿ ਜਾਂਦਾ ਹੈਗਾ। ਤੇ ਉਹ ਜਿਹੜਾ ਪਾਣੀ ਰਹਿੰਦਾ ਉਹਦੇ ਨਾਲ ਜਦੋਂ ਆਪਾਂ ਰੇਨਫਾਲ ਨਾਲੋਂ ਹੋਰ ਔਗਮੈਂਟ ਹੋ ਕੇ ਪੰਜਾਹ ਤੱਕ ਨਹੀਂ ਜਾਂਦਾ ਤੇ ਜ਼ਿਆਦਾ ਆਪਾਂ ਟਿਊਬਵੈਲਸ ਰਾਹੀਂ ਕੱਢਦੇ ਹਾਂ। ਸ਼ਹਿਰੀ ਹਾਲਾਤ ਅੱਜ ਦੀ ਡੇਟ 'ਚ ਇਹ ਆ ਕਿ ਆਪਣੇ ਕੋਲ ਡੀਪ ਟਿਊਬ ਬੋਰ ਟਿਊਬਵੈਲਸ ਆ। ਆਪਾਂ ਜਿਹੜੇ ਸ਼ਹਿਰ 'ਚ ਬੈਠੇ ਆ ਚੰਡੀਗੜ੍ਹ 'ਚ, ਇਹਨੂੰ ਤਾਂ ਨਹਿਰੀ ਪਾਣੀ ਮਿਲਦਾ ਸਾਰਾ, ਬਟ ਇਹਦੇ ਬਿਲਕੁਲ ਨਾਲ ਜਿਹੜਾ ਪੰਜਾਬ ਦਾ ਸ਼ਹਿਰ ਆ ਮੋਹਾਲੀ, ਉਹਦੇ ਬਹੁਤ ਜ਼ਿਆਦਾ ਸੈਕਟਰਸ ਨੂੰ ਇਸ ਟਾਈਮ ਡੀਪ ਬੋਰਵੈਲਸ ਦਾ ਜਾਂ ਸਬਮਰਸੀਬਲਸ ਦਾ ਪਾਣੀ ਮਿਲਦਾ। ਜਿਹੜਾ ਡੀਪ ਬੋਰਵੈਲ ਦਾ ਪਾਣੀ ਹੁੰਦਾ, ਉਹਦੇ ਵਿੱਚ ਕਿਉਂਕਿ ਥਰਡ ਲੇਅਰ ਤੋਂ ਕੱਢਿਆ ਜਾਂਦਾ, ਤਾਂ ਉਹਦੇ 'ਚ ਕਾਰਸੀਨੋਜੈਨਿਕ ਐਲੀਮੈਂਟਸ ਹੋ ਸਕਦੇ ਆ, ਹੈ ਉਹ ਬਿਮਾਰੀਆਂ ਲਾ ਸਕਦਾ ਹੈਗਾ। ਸੋ ਇਹ ਜਿਹੀਆਂ ਬੜੀਆਂ ਪਰੇਸ਼ਾਨੀਆਂ ਤੇ ਇਹ ਦਿੱਕਤਾਂ ਨੂੰ ਹੱਲ ਕਰਨ ਵਾਸਤੇ ਸਾਨੂੰ ਪਾਣੀ ਵੱਲ ਬਹੁਤ ਧਿਆਨ ਨਾਲ ਵੇਖਣਾ ਪਊਗਾ। ਜਿਹੜਾ ਪੋਲਿਊਸ਼ਨ ਬਾਰੇ ਹੈਗਾ, ਉਹ ਆਪਾਂ ਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੀ ਪੋਲਿਊਸ਼ਨ ਹੋ ਰਹੀ ਹੈ, ਕਿਵੇਂ ਬੁੱਢਾ ਦਰਿਆ ਵਿੱਚ ਸਤਲੁਜ ਦੇ ਪੈ ਰਿਹਾ, ਹੋਰ ਟੌਂਸੇ ਦੇ ਨੇੜੇ ਆ, ਰੇਲ ਮਾਜਰੇ ਦੇ ਨੇੜੇ ਬਹੁਤ ਪੋਲਿਊਸ਼ਨ ਆ, ਹੋਰ ਬੜੇ ਥਾਵਾਂ ਤੇ, ਈਵਨ ਮੋਹਾਲੀ ਦੇ ਵਿੱਚ ਵੀ ਸਨਅਤੀ ਪੋਲਿਊਸ਼ਨ ਬਹੁਤ ਆ, ਚੋਅ ਸਾਰੇ ਭਰੇ ਆਉਂਦੇ ਆ। ਬਾਕੀ ਡਿਟੇਲ 'ਚ ਇਹਦੇ ਬਾਰੇ ਬੀਬਾ ਜੀ ਦੱਸਣਗੇ ਤੁਹਾਨੂੰ ਕਿ ਕੀ ਇਹਦੇ ਅਸਰ ਪੈ ਰਹੇ ਆ, ਕਿਵੇਂ ਗੰਭੀਰ ਸਮੱਸਿਆ ਬਣਦੀ ਜਾ ਰਹੀ ਆ। ਇਸੇ ਤਰ੍ਹਾਂ ਖੇਤੀਬਾੜੀ ਦੇ ਵਿੱਚ ਜਿਹੜੀ ਆ ਸਾਡੀ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਨਹੀਂ ਹੋ ਰਹੀਆਂ, ਜਿਹੜਾ ਸਪਲਾਈ ਕਰਨਾ ਚਾਹੀਦਾ ਉਹ ਵੀ ਨਹੀਂ ਸਪਲਾਈ ਹੋ ਰਿਹਾ ਤੇ ਅੱਗੇ ਜਿਹੜੀ ਜ਼ਰੂਰਤ ਆ ਉਹ ਹੁਣ ਦੇ ਜਿਹੜਾ ਖੇਤੀਬਾੜੀ ਮਾਡਲ ਆ ਉਹ 'ਚ ਹੋਰ ਵੀ ਵੱਧ ਗਈ ਆ। ਸੋ ਆਪਾਂ ਕੁੱਲ ਮਿਲਾ ਕੇ ਕਹਿ ਲਓ ਵੀ ਪਾਣੀ ਵਾਲੇ ਪੱਖੋਂ ਆਪਾਂ ਇੱਕ ਤਰ੍ਹਾਂ, ਲੋਕ ਤਾਂ ਪਹਿਲਾਂ ਕਹਿੰਦੇ ਵੀ ਇੰਨੇ ਸਾਲ 'ਚ ਆਪਾਂ ਰੇਗਿਸਤਾਨ ਬਣਾਂਗੇ, ਮੇਰੇ ਹਿਸਾਬ ਨਾਲ ਆਪਾਂ ਰੇਗਿਸਤਾਨ ਬਣ ਚੁੱਕੇ ਹਾਂ। ਇਹਨੂੰ ਆਪਾਂ ਅੱਖਾਂ ਮੀਚੀਆਂ ਵੀ ਆਪਾਂ ਸਮਝ ਮੰਨਦੇ ਨਹੀਂ ਪਏ ਉਸ ਗੱਲ। ਸੋ ਇਹ ਦੋਨਾਂ ਦੀ ਡਿਟੇਲ ਜਿਹੜੀ ਆ ਕਿ ਵੀ ਖੇਤੀਬਾੜੀ ਕੀ ਆ, ਉਹ ਮੇਰੇ ਕਲੀਗ ਜਿਹੜੇ ਹੈਗੇ ਆ ਇਹ ਸਾਂਝੇ ਕਰਨਗੇ ਤੁਹਾਡੇ ਨਾਲ, ਤੇ ਪ੍ਰਦੂਸ਼ਣ ਬਾਰੇ ਆਪਣਾ ਬੀਬਾ ਮੀਨ ਮੂਨ ਸਟੋਰ ਮੂਨ ਸਟਾਰ ਦੱਸਣ। ਹਾਂਜੀ, ਤੁਸੀਂ ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਵਾਸਤੇ। ਅਹ ਜਦੋਂ ਆਪਾਂ ਪਾਣੀ ਦੀ ਗੱਲ ਕਰਦੇ ਹਾਂ, ਆਪਾਂ ਇੱਕ ਗੱਲ ਕਰ ਰਹੇ ਹਾਂ ਵੀ ਸਾਡਾ ਪੰਜਾਬ ਦਾ ਜਿਹੜਾ ਹੱਕ ਹੈਗਾ ਪਾਣੀ ਦਾ, ਜਿਹੜਾ ਰਿਪੇਰੀਅਨ ਸਟੇਟ ਹੋਣ ਦੇ ਕਰਕੇ ਸਾਨੂੰ ਅਹ, ਅਸ- ਕਿਉਂਕਿ ਸਾਡੇ ਨਾਲ ਲੱਗਦੇ ਲੱਗਦੀਆਂ ਹੈਗੀਆਂ ਨਹਿਰਾਂ ਤੇ ਸਾਨੂੰ ਹੱਕ ਮਿਲਦਾ ਹੈ। ਅਮ ਇਹ ਮਸਲਾ ਸਭ ਤੋਂ ਵੱਡਾ ਮਸਲਾ ਨਹੀਂ ਹੈ। ਮਸਲਾ ਨਾਲ ਦੀ ਨਾਲ ਸਭ ਤੋਂ ਵੱਡਾ ਹੈਗਾ ਕਿ ਜਿਹੜਾ ਸਾਡੇ ਕੋਲ ਪਾਣੀ ਹੈਗਾ, ਅਸੀਂ ਉਹਦਾ ਕਰ ਕੀ ਰਹੇ ਹਾਂ। ਜੋ ਅਹ, ਵੀਰ ਜੀ ਨੇ ਤੁਹਾਨੂੰ ਹੁਣੇ ਦੱਸਿਆ, ਅਜੇਪਾਲ ਜੀ ਨੇ, ਕਿ ਬਹੁਤ ਜ਼ਿਆਦਾ ਡੀਪ ਬੋਰਵੈਲ ਕਰਕੇ ਆਪਾਂ ਪਾਣੀ ਕੱਢ ਰਹੇ ਹਾਂ, ਪਰ ਆਪਾਂ ਜਿਹੜਾ ਪਾਣੀ ਕੱਢ ਰਹੇ ਹਾਂ ਉਹਦਾ ਕਰਦੇ ਕੀ ਹਾਂ ਅਸੀਂ? ਸਭ ਤੋਂ ਜ਼ਿਆਦੀ ਜ਼ਹਿਰੀਲੀ ਚੀਜ਼ ਹੈ ਜਿਹੜੀ ਸੀਵੇਜ, ਉਹਨੂੰ ਪਾਣੀ ਦੇ ਨਾਲ ਮਿਲਾਤਾ ਤੇ ਸੀਵੇਜ ਨੂੰ ਪਾਣੀ ਦੇ ਨਾਲ ਰੋੜਨ ਵਾਸਤੇ ਕਿੱਥੇ ਜਾ ਰਿਹਾ ਉਹ? ਜਾ ਰਿਹਾ ਉਹ ਨਹਿਰਾਂ 'ਚ, ਜਾ ਰਿਹਾ ਉਹ ਸਮੁੰਦਰ 'ਚ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਮਸਲਾ ਇਸ ਵਕਤ ਸਿਹਤ ਦਾ ਹੈਗਾ, ਜਿਹੜਾ ਫਰਟੀਲਿਟੀ ਦਾ ਹੈਗਾ, ਜਗ੍ਹਾ ਜਗ੍ਹਾ ਆਈ ਵੀ ਐਫ ਕਲੀਨਿਕਸ ਖੁੱਲ ਰਹੀਆਂ ਹੈਗੀਆਂ, ਇਮਿਊਨਿਟੀ ਇੰਨੀ ਲੋ ਹੈਗੀ ਆ, ਕਿਉਂ ਇੰਨੀਆਂ ਬਿਮਾਰੀਆਂ ਹੋ ਰਹੀਆਂ, ਫੂਡ ਚੇਨ ਪਾਣੀ ਦਾ ਜਿਹੜਾ ਯੋਗਦਾਨ ਹੈਗਾ, ਉਹ ਪਾਣੀ ਖਾਣੇ ਤੋਂ ਲੈ ਕੇ ਸਾਨੂੰ ਇੱਕ ਤਰ੍ਹਾਂ ਦੀ ਉਦੋਂ ਖਾਣੇ ਬਿਨਾਂ ਆਪਾਂ ਰਹਿ ਲੈਂਦੇ ਹਾਂ, ਪਾਣੀ ਬਿਨਾਂ, ਹਵਾ ਬਿਨਾਂ ਆਪਾਂ ਨਹੀਂ ਰਹਿ ਸਕਦੇ। ਤਾਂ ਪਾਣੀ ਦੇ ਉੱਤੇ ਜਿਹੜੀ ਨਿਰਭਰਤਾ ਹੈਗੀ ਆ ਇਨਸਾਨ ਦੀ, ਤੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਸੰਭਾਲ ਕੇ, ਜਦੋਂ ਪਾਣੀ ਨੂੰ ਸੰਭਾਲਾਂਗੇ, ਜਿਹੜੀ ਆਪਣੇ ਨਹਿਰ ਬਚੇ ਹੋਏ ਹੈਗੇ ਆ, ਜੋ ਵੀ ਸਾਡੇ ਕੋਲ ਇੰਡਸਟਰੀ ਹੈਗੀ ਹੈ ਸਾਰੀ ਦੀ ਸਾਰੀ, ਜੇ ਤੁਸੀਂ ਪਾਣੀ ਦੇ ਕੰਢੇ ਲਗਾਓਗੇ ਤੇ ਉਹਦੀ ਜਿਵੇਂ ਲੁਧਿਆਣੇ 'ਚ ਬੁੱਢਾ ਦਰਿਆ ਸੀਗਾ, ਉਹਦੇ ਨਾਲ ਹੁਣ ਨਾਮ ਉਹਦਾ ਜਿਹੜਾ ਪ੍ਰਚਲਿਤ ਹੈਗਾ, ਜਿਹੜਾ ਜ਼ਿਆਦਾ ਯੂਜ਼ ਹੁੰਦਾ ਹੈ, ਉਹ ਹੈਗਾ ਬੁੱਢਾ ਨਾਲਾ, ਕਿਉਂਕਿ ਹਰ ਉਹ ਚੋਅ ਜਿਹਦੇ ਵਿੱਚ ਕੁਦਰਤੀ ਮੌਨਸੂਨਸ ਵਿੱਚ ਪਾਣੀ ਆਉਂਦਾ ਹੈਗਾ, ਉਹਨੂੰ ਯੂਜ਼ ਕੀਤਾ ਜਾਂਦਾ ਹੈਗਾ ਐਜ਼ ਅ ਜਿਵੇਂ ਕੂੜਾਦਾਨ। ਤੇ ਜਿਹੜੇ ਸਾਡੇ ਸਾਰੀ ਇੱਕ ਚੇਨ ਹੈ, ਲਾਈਫ ਸਾਈਕਲ ਹੈ, ਉਹਦੇ ਵਿੱਚ ਹੁਣ ਮਾਂ ਦੇ ਦੁੱਧ ਦੇ ਵਿੱਚ ਹੀ ਜਦੋਂ ਬੱਚਾ ਪੈਦਾ ਹੁੰਦਾ ਹੈ, ਉਸ ਟਾਈਮ ਤੋਂ ਹੀ ਕਾਰਸੀਨੋਜੈਨਿਕਸ ਆ ਗਏ ਆ। ਇਸ ਤੋਂ ਵੱਡਾ ਹੈਂਡੀਕੈਪ ਆਪਾਂ ਕੀ ਦੇ ਸਕਦੇ ਇੱਕ ਛੋਟੀ ਜੇ ਜਿਹੜੀ ਜਾਨ ਹੈ, ਜਿਹਨੇ ਸਾਰੀ ਉਮਰ ਉਹਦੇ ਨਾਲ ਕੱਟਣਾ ਹੈ। ਸੋ ਜਿਹੜਾ ਸਾਨੂੰ ਇੱਕ ਮਸਲਾ ਸਭ ਤੋਂ ਵੱਡਾ ਪੀਏਸੀ ਮੱਤੇਵਾੜਾ, ਬੁੱਢਾ ਬੁੱਢਾ ਦਰਿਆ, ਜ਼ੀਰਾ ਮੋਰਚਾ ਤੋਂ ਲੱਗਦਾ ਹੈ, ਉਹ ਇਹ ਹੈਗਾ ਕਿ ਇੱਕ ਪਿਆਰ, ਇੱਕ ਇੱਕ ਤਰ੍ਹਾਂ ਦੀ ਸੰਭਾਲ ਅਸੀਂ ਪਾਣੀ ਦੇ ਵੱਲ, ਸਾਡੇ ਵਾਤਾਵਰਨ ਵੱਲ ਲੈ ਕੇ ਆਈਏ, ਕਿਉਂਕਿ ਉਹ ਸਾਡਾ ਹੀ ਨੁਕਸਾਨ ਹੋ ਰਿਹਾ, ਕਿਸੇ ਹੋਰ ਦਾ ਨਹੀਂ ਹੋ ਰਿਹਾ। ਉਹ ਦਿਖ ਵੀ ਰਿਹਾ, ਪਰ ਉਹ ਤੁਸੀਂ ਸੁਣਿਆ ਹੋਗਾ, ਇੱਕ ਡੱਡੂ ਨੂੰ ਪਾਣੀ ਦੇ ਵਿੱਚ ਰੱਖਿਆ ਤੇ ਹੌਲੀ ਹੌਲੀ ਉਹ ਪਾਣੀ ਦਾ ਤਾਪਮਾਨ ਵਧਾਇਆ ਗਿਆ, ਹਨਾ? ਇਹ ਇਹਨੂੰ ਬਹੁਤ ਵੱਡਾ ਐਕਸਪੈਰੀਮੈਂਟ ਕਿਹਾ ਗਿਆ ਹੈ। ਉਹ ਡੱਡੂ ਨੇ ਛਲਾਂਗ ਨਹੀਂ ਲਗਾਈ, ਉਹ ਜਲ ਗਿਆ, ਉਹ ਮਰ ਗਿਆ। ਤੇ ਇੱਕ ਡੱਡੂ ਨੂੰ ਉਬਲਦੇ ਪਾਣੀ 'ਚ ਪਾਇਆ ਗਿਆ ਤੇ ਉਹਨੇ ਇੱਕਦਮ ਛਲਾਂਗ ਲਗਾਈ, ਉਹ ਬਚ ਗਿਆ। ਤੇ ਸਾਡੇ ਨਾਲ ਪਹਿਲਾਂ ਵਾਲਾ ਹਸ਼ਰ ਹੋ ਰਿਹਾ। ਹੌਲੀ ਹੌਲੀ ਸਾਨੂੰ ਸਾਡੀ ਜਿਹੜਾ ਇਨਵਾਇਰਨਮੈਂਟ ਹੈ, ਵਾਤਾਵਰਨ ਹੈ, ਉਹ ਪੈਸੇ ਦੇ ਕਰਕੇ ਅਸੀਂ ਬਿਲਕੁਲ ਲਾਪਰਵਾਹ ਹੋ ਚੁੱਕੇ ਹਾਂ। ਸਾਨੂੰ ਇੰਡਸਟਰੀ, ਸਾਨੂੰ ਆਪਣੀ ਇਕੋਲੋਜੀ ਦੇ ਨਾਲ ਕੋਈ ਰਾਬਤਾ ਹੀ ਨਹੀਂ ਰਿਹਾ, ਹਨਾ? ਜੋ ਜੋ ਵੀ ਹੈਗਾ ਪਾਣੀ ਦੇ ਕੰਢੇ ਆ ਕੇ ਸੁੱਟਤਾ, ਵੈਦਰ it's sewage, ਤੁਸੀਂ ਸੀਵੇਜ ਨੂੰ ਲਾ ਲਓ, ਵੈਦਰ ਜਿਹੜਾ ਪੈਸਟੀਸਾਈਡ ਫਲੋ ਹੈਗਾ ਖੇਤਾਂ ਦਾ ਉਹ ਵੀ ਉੱਥੇ ਆ ਰਿਹਾ, ਜਾਂ ਜਿਹੜੀਆਂ ਇੰਡਸਟਰੀਜ਼ ਹੈਗੀਆਂ ਉਹਨਾਂ ਨੇ ਬਹੁਤ ਹੀ ਕਨਵੀਨੀਐਂਟਲੀ ਇੱਕ ਰਸਤਾ ਲੱਭ ਲਿਆ ਵੀ ਜਿਹੜੀਆਂ ਰੀਟ੍ਰੀਟਮੈਂਟ ਪਲਾਂਟਸ ਹੈ ਉਹਦੇ 'ਚ ਪੈਸੇ ਕਿਉਂ ਖਰਚਨੇ, ਅਸੀਂ ਨਹਿਰਾਂ 'ਚ ਪਾ ਦਿੰਦੇ ਹਾਂ। ਸੋ ਜਿਹੜਾ ਹੁਣ ਸਭ ਤੋਂ ਵੱਡਾ ਸਾਨੂੰ ਐਵੇਂ ਲੱਗਦਾ ਵੀ ਜੇ ਤੁਸੀਂ ਸਤਲੁਜ ਤੋਂ ਹੋਰ ਪਾਣੀ ਕੱਢੋਗੇ, ਜਿਹੜਾ ਆਪਣਾ ਇੰਦਰਾ ਗਾਂਧੀ ਜਿਹੜਾ ਕਨਾਲ ਹੈ ਉਸ ਤੋਂ ਪਹਿਲਾਂ, ਉਹ ਤਾਂ ਹੋਰ ਵੀ ਮਾੜਾ ਹੈ, ਉਹ ਤਾਂ ਹੋਰ ਵੀ ਪਲੀਤ ਹੈ। ਤੇ ਜਿਹੜੀਆਂ ਕੈਂਸਰ ਟ੍ਰੇਨਾਂ ਪੰਜਾਬ 'ਚ ਚੱਲ ਰਹੀਆਂ ਉਹ ਤੁਹਾਡੀਆਂ ਫਿਰ ਰਾਜਸਥਾਨ 'ਚ ਵੀ ਚੱਲਣਗੀਆਂ। ਅਸੀਂ ਤਾਂ ਪਾਣੀ ਦਾ ਮੁੱਦਾ ਹਾਈਲਾਈਟ ਕਰਨਾ ਚਾਹੁੰਦੇ ਹਾਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਹੈ ਕਿ ਤੁਸੀਂ ਉਹਨੂੰ ਸੰਭਾਲੋ, ਇਹ ਨਹੀਂ ਕਿ ਉਹ ਜਿਹੜਾ ਗੰਦਾ ਪਾਣੀ ਹੈ ਉਹਨੂੰ ਹੀ ਅੱਗੇ ਇੱਕ ਹੋਰ ਵਸਦੀ ਜਨਰੇਸ਼ਨ ਨੂੰ ਖਰਾਬ ਕਰੋ, ਜਿਵੇਂ ਸਾਡੀ ਕੈਂਸਰ ਦੇ ਨਾਲ ਪੱਟੀ ਜਾ ਰਹੀ ਹੈ ਜਨਰੇਸ਼ਨ। ਤੇ ਹਰ ਜਗ੍ਹਾ ਜੇ ਇਹ ਚੀਜ਼ਾਂ ਆਪਾਂ ਦੇਖਣ ਲੱਗ ਜਾਈਏ ਤਾਂ ਕੋਈ ਜ਼ਿਆਦਾ ਮਸਲਾ ਨਹੀਂ ਹੈ, ਅਸੀਂ ਇਹਨੂੰ ਸੰਭਾਲ ਸਕਦੇ ਹਾਂ। ਸੋ ਸਾਡੀ ਇਹੀ ਪੀਏਸੀ ਤੋਂ ਇਹੀ ਪਹਿਲ ਰਹਿੰਦੀ ਹੈ ਕਿ ਐਜੂਕੇਸ਼ਨ ਤੇ ਬਹੁਤ ਜ਼ਿਆਦਾ ਅਸੀਂ ਲਿਟੀਗੇਸ਼ਨ 'ਚ ਵੀ ਮਦਦ ਕਰਦੇ ਹਾਂ ਕਿਸੇ ਦੀ ਵੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਿਤੇ ਵੀ ਕੋਈ ਵੀ ਮਸਲਾ ਚੱਕਣਾ ਹੋਏ ਤੇ ਸਾਨੂੰ ਇਹੀ ਉਮੀਦ ਹੈਗੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਗ੍ਰੀਨ ਚੈਂਪੀਅਨਸ ਜਿਵੇਂ ਮਿਸਲ ਸਤਲੁਜ ਨੇ ਇੰਨਾ ਵੱਡਾ ਸਟੈਪ ਲਿੱਤਾ ਐਨਵਾਇਰਮੈਂਟ ਨੂੰ ਨਾਲ ਰੱਖਦੇ ਹੋਏ ਇਹ ਪੱਖ ਵੀ ਜ਼ਿਆਦਾ ਤੋਂ ਜ਼ਿਆਦਾ ਲੋਕ ਅੱਗੇ ਵਧਣਗੇ ਤੇ ਆਪਣੇ ਨਾਲੇ ਆਪ ਨੂੰ ਵੀ ਅਸੀਂ ਬਚਾਈਏ ਤੇ ਨਾਲੇ ਸਾਡੀ ਆਉਣ ਵਾਲੀਆਂ ਨਸਲਾਂ ਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪਹਿਲਾਂ ਗੱਲ ਹੋਈ ਆ ਨਹਿਰ ਪਾਣੀ, ਦਰਿਆਈ ਪਾਣੀ ਨੂੰ ਲੈ ਕੇ ਕਿ ਪੰਜਾਬ ਦਾ ਜਿਹੜਾ ਛੱਬੀ ਮਿਲੀਅਨ ਏਕੜ ਫੁੱਟ ਪਾਣੀ ਹੈਗਾ, ਉਹਦੇ ਵਿੱਚੋਂ ਸਿਰਫ ਸਾਢੇ ਨੌ ਮਿਲੀਅਨ ਏਕੜ ਫੁੱਟ ਪਾਣੀ ਪੰਜਾਬ ਨੂੰ ਮਿਲ ਰਿਹਾ। ਤੇ ਜਿਹੜਾ ਪੰਜਾਬ ਦਾ ਅੱਜ ਪਾਣੀ ਦਾ ਸੰਕਟ ਆ, ਮੁੱਢਲੇ ਤੌਰ ਤੇ ਇੱਕ ਸੌ ਅਠੱਤੀ ਬਲਾਕਾਂ ਦੇ ਵਿੱਚੋਂ ਇੱਕ ਸੌ ਅੱਠ ਬਲਾਕ ਡੇਂਜਰ ਜ਼ੋਨ 'ਚ, ਡਾਰਕ ਡੇਂਜਰ ਜ਼ੋਨ ਚਲੇ ਗਏ ਆ। ਹੁਣ ਉਹਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ, ਜਿਹੜਾ ਆਮ ਫੈਲਾਇਆ ਜਾ ਰਿਹਾ, ਉਹ ਇਹ ਜ- ਜਾ ਰਿਹਾ ਕਿ ਜਿਹੜਾ ਕਿਸਾਨ ਆ ਉਹ ਧਰਤੀ ਦੇ ਵਿੱਚੋਂ ਪਾਣੀ ਨੂੰ ਓਵਰ ਐਕਸਪਲੋਇਟ ਕਰਦਾ ਟਿਊਬਵੈਲ ਦੇ ਰਾਹੀਂ, ਜਦ ਕਿ ਜਿਹੜਾ ਇਹਦਾ ਮੁੱਢਲਾ ਕਾਰਨ ਆ ਉਹ ਨਹਿਰੀ ਪਾਣੀ ਦੀ ਉਪਲਬਧਤਾ ਹੈ, ਉਹ ਪ੍ਰੋਪਰ ਪਾਣੀ ਦਿੱਤਾ ਨਹੀਂ ਜਾ ਰਿਹਾ ਜ਼ਿਮੀਂਦਾਰ ਨੂੰ। ਉਹਦੇ ਵਿੱਚ ਇੱਕ ਮੈਂ ਤੁਹਾਨੂੰ ਫਿਗਰ ਕੁਏਟ ਕਰਦਾ, ਪਿੱਛੇ ਜੇ ਨਹਿਰੀ ਪਟਵਾਰੀਆਂ ਦਾ ਵੀ ਇੱਕ ਐਜੀਟੇਸ਼ਨ ਚੱਲ ਰਿਹਾ ਵਾਰ-ਵਾਰ, ਉਹ 'ਚ ਇੱਕ ਫਿਗਰ ਆ ਰਹੀ ਹੈ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਦਾ ਅਲਾਉਂਸ, ਮਤਲਬ ਜਿਹੜਾ ਪਾਣੀ ਵੰਡਿਆ ਗਿਆ ਹੈ ਪੰਜਾਬ ਦੇ ਵਿੱਚ ਉਹ ਤਿੰਨ ਪੁਆਇੰਟ ਜ਼ੀਰੋ ਪੰਜ ਇੱਕ ਜਿਹੜੀ ਫਿਗਰ ਆ ਉਹਦੇ ਹਿਸਾਬ, ਕਿਊਸਿਕ ਦੀ ਫਿਗਰ ਦੇ ਹਿਸਾਬ ਨਾਲ ਪਰ ਹਜ਼ਾਰ ਏਕੜ ਨੂੰ ਪਾਣੀ ਮਿਲ ਰਿਹਾ। ਹੁਣ ਇਹ ਜਿਹੜਾ ਤਿੰਨ ਪੁਆਇੰਟ ਜ਼ੀਰੋ ਪੰਜ ਵਾਲਾ ਜਿਹੜਾ ਅਲਾਉਂਸ ਆ, ਇਹ ਅੰਗਰੇਜ਼ ਵੇਲੇ ਦਾ। ਉਸ ਟਾਈਮ ਪੰਜਾਬ ਦੇ ਵਿੱਚ ਜਿਹੜੀ ਖੇਤੀ ਸੀਗੀ ਉਹ ਹਜ਼ਾਰ ਏਕੜ ਨੂੰ ਜਿਹੜਾ ਇੰਨਾ ਪਾਣੀ ਦਿੱਤਾ ਜਾਂਦਾ ਸੀ, ਤਾਂ ਹਜ਼ਾਰ ਏਕੜ ਦੇ ਹਜ਼ਾਰ ਏਕੜ 'ਚ ਖੇਤੀ ਨਹੀਂ ਹੁੰਦੀ ਸੀ, ਉਹ 'ਚ ਬੰਜਰ ਵੀ ਸੀ ਤੇ ਬ- ਬਹੁਤ ਸਾਰੀ ਜ਼ਮੀਨ ਬਰਾਨੀ ਸੀ ਜਿਹਨੂੰ ਪਾਣੀ ਨਹੀਂ ਲੱਗਦਾ ਸੀ, ਖੁਸ਼ਕ ਉਹ ਵੈਸੇ ਬਿਜਾਈ ਹੁੰਦੀ ਸੀ। ਸੋ ਉਦੋਂ ਕਿਤੇ ਨਾ ਕਿਤੇ ਇਹ ਜਿਹੜਾ ਅਲਾਉਂਸ ਪੂਰਾ ਆ ਜਾਂਦਾ ਸੀਗਾ ਪਾਣੀ ਦਾ। ਤੇ ਦੂਜਾ ਉਦੋਂ ਖੇਤੀ ਜਿਹੜੀ ਸੀ ਕ੍ਰੌਪਿੰਗ ਇੰਟੈਂਸਿਟੀ ਕਿਹਾ ਜਾਂਦਾ, ਮਤਲਬ ਸਾਲ ਦੇ ਵਿੱਚ ਇੱਕ ਫਸਲ ਜ਼ਿਮੀਂਦਾਰ ਲੈਂਦਾ ਸੀਗਾ। ਮੋਟੇ ਤੌਰ ਤੇ ਜੇ ਵੇਖੀਏ ਇੱਕ ਵੀ ਨਹੀਂ ਹੁੰਦੀ ਸੀ, ਕਿਉਂਕਿ ਮੈਂ ਜਿਵੇਂ ਦੱਸਿਆ ਵਿੱਚੋਂ ਬੰਜਰ ਵੀ ਆ ਜਾਂਦੀ ਸੀ। ਤੇ ਅੱਜ ਵੀ ਜਿੰਨਾ ਪੰਜਾਬ ਦੇ ਵਿੱਚ ਪਾਣੀ ਦੀ ਵੰਡ ਆ, ਉਹ ਅੰਗਰੇਜ਼ ਵੇਲੇ ਦਾ ਜਿਹੜਾ ਪੁਰਾਣਾ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਦਾ ਅਲਾਉਂਸ ਆ, ਉਹਦੇ ਹਿਸਾਬ ਨਾਲ ਨਹਿਰੀ ਪਾਣੀ ਦੀ ਕੀਤੀ ਜਾ ਰਹੀ ਆ, ਜਦ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਕ੍ਰੌਪਿੰਗ ਇੰਟੈਂਸਿਟੀ, ਜਿਹੜੀ ਖੇਤੀ ਆ, ਉਹ ਦੋ ਸੌ ਪਰਸੈਂਟ ਪਹੁੰਚ ਗਈ ਹੈ। ਮਤਲਬ ਦੋ ਫਸਲਾਂ ਤਾਂ ਹਰੇਕ ਖੇਤ ਦੇ ਵਿੱਚ ਹੋ ਰਹੀਆਂ, ਬਲਕਿ ਨਾਲ ਹੁਣ ਇਹਦੀ ਤਿੰਨ ਸੌ ਪਰਸੈਂਟ ਚਲੀ ਗਈ ਆ। ਬਹੁਤ ਸਾਰਾ ਕਿਸਾਨ ਜਿਹੜੇ ਆ, ਜ਼ਿਮੀਂਦਾਰ ਆ, ਉਹ ਤੀਜੀ ਫਸਲ ਮੂੰਗੀ ਜਾਂ ਮੱਕੀ ਦੇ ਤੌਰ ਤੇ ਕਰ ਰਹੇ ਆ। ਪਿੱਛੇ ਪੰਜਾਬ ਸਰਕਾਰ ਨੇ ਇਹਨੂੰ ਪ੍ਰਮੋਟ ਵੀ ਕੀਤਾ ਸੀ ਵੀ ਤੁਸੀਂ ਇੱਕ ਮੂੰਗੀ ਦੀ ਫਸਲ ਲਓ, ਅਸੀਂ ਚੱਕਾਂਗੇ ਐਮਐਸਪੀ ਤੇ। ਸੋ ਅਸਲ ਜਿਹੜਾ ਕਲਪਰੇਟ ਆ, ਜਿਹੜਾ ਕਾਰਨ ਆ, ਉਹ ਇਹ ਹੈ ਜਿਹੜਾ ਅਲਾਉਂਸ ਜਿਹੜਾ ਹੈਗਾ ਤਿੰਨ ਪੁਆਇੰਟ ਜ਼ੀਰੋ ਪੰਜ ਦਾ। ਅਸੀਂ ਜਿਹੜੀ ਮੰਗ ਕਰਦੇ ਹਾਂ ਵੀ ਘੱਟੋ ਘੱਟ ਇਹਨੂੰ ਅਸਲ ਵਿੱਚ ਤਾਂ ਟ੍ਰਿਪਲ ਚਾਹੀਦਾ, ਇਹ ਘੱਟੋ ਘੱਟ ਦਸ ਕਿਊਸਿਕ ਚਾਹੀਦਾ। ਮੈਂ ਕਿਊਸਿਕ ਫਿਗਰ ਵਾਰ-ਵਾਰ ਵਰਤ ਰਿਹਾ, ਤਾਂ ਇੱਕ ਕਿਊਸਿਕ ਜਿਹੜੀ ਆ ਵੀ ਅਠਾਈ ਪੁਆਇੰਟ ਤਿੰਨ ਲੀਟਰ ਪਾਣੀ ਪਰ ਸੈਕਿੰਡ ਦੇ ਫਲੋ ਨੂੰ ਕਿਹਾ ਜਾਂਦਾ, ਮੋਟਾ ਜਿਹਾ ਇੱਕ ਬਾਲਟੀ ਇੱਕ ਸੈਕਿੰਡ ਦੇ। ਹੁਣ ਤੁਸੀਂ ਦੇਖੋ ਵੀ ਜੇ ਹਜ਼ਾਰ ਏਕੜ ਦੇ ਵਿੱਚ ਤਿੰਨ ਪੁਆਇੰਟ ਜ਼ੀਰੋ ਪੰਜ ਆ, ਮਤਲਬ ਤਿੰਨ ਬਾਲਟੀਆਂ ਪਰ ਸੈਕਿੰਡ ਦੇ ਹਿਸਾਬ ਨਾਲ ਪੈ ਰਹੀਆਂ, ਤੇ ਉਹ ਜਿਹੜਾ ਅਲਾਉਂਸ ਹੁੰਦਾ ਉਹ ਵਾਰੀ ਜਿਹੜੀ ਹੈ ਖੇਤ ਨੂੰ ਹਫ਼ਤੇ ਬਾਅਦ ਆਉਣੀ ਹੁੰਦੀ ਆ। ਆਪਣਾ ਜਿਹੜਾ ਇਹਨੂੰ ਮੈਂ ਹੋਰ ਜੇ ਐਲੈਬੋਰੇਟ ਕਰਾਂ, ਜਿਹੜਾ ਤੁਹਾਡਾ ਘਰ ਦਾ ਲਾਅਨ ਆ ਉਹ ਕੁਛ ਇੱਕ ਅੱਧੇ ਮਰਲੇ ਦਾ ਲਾਉਣ ਹੁੰਦਾ, ਤਾਂ ਉਹਦੇ ਤੇ ਆਪਾਂ ਇੰਚੀ ਦੀ ਪਾਈਪ ਹੁੰਦੀ ਹੈ ਜਿਹਦੇ ਨਾਲ ਆਪਾਂ ਪਾਣੀ ਲਾਉਂਦੇ ਆ, ਤੇ ਉਹ ਤਕਰੀਬਨ ਇੰਚੀ ਪਾਣੀ ਨਾਲ ਅੱਧਾ ਪੌਣਾ ਘੰਟਾ ਆਪਣਾ ਲੱਗ ਜਾਂਦਾ। ਇੱਥੇ ਕੀ ਹੋ ਰਿਹਾ, ਇਹਨੂੰ ਜੇ ਮੈਂ ਤੁਹਾਨੂੰ ਮੋਘੇ ਦਾ ਸਾਈਜ਼ ਜਿਹਦੇ ਵਿੱਚ ਦੀ ਪਾਣੀ ਆਉਂਦਾ ਉਹ 'ਤੇ ਲੈ ਕੇ ਜਾਵਾਂ ਤਾਂ ਤਕਰੀਬਨ ਤਿੰਨ ਸੌ ਬਹੱਤਰ ਏਕੜ ਤੇ ਤਿੰਨ ਬਾਏ ਦੋ ਦਾ ਮੋਘਾ ਲੱਗਦਾ, ਤਿੰਨ ਇੰਚ ਬਾਏ ਦੋ ਇੰਚ ਦਾ ਚੌਰਸ ਹੁੰਦਾ ਜੀ ਮੋਘਾ। ਉਹਦੇ 'ਚ ਤੁਸੀਂ ਜੇ ਵਿੱਚ ਇੰਚੀ ਦੀਆਂ ਪਾਈਪਾਂ ਫਸਾ ਲਓ ਤਾਂ ਤਿੰਨ ਤਾਂਹ ਨੂੰ ਤੇ ਦੋ ਸਾਈਡ ਨੂੰ, ਮਤਲਬ ਛੇ ਪਾਈਪਾਂ, ਛੇ ਇੰਚੀ ਪਾਣੀ ਮਿਲ ਰਿਹਾ ਤਿੰਨ ਸੌ ਬਹੱਤਰ ਜਿਹੜਾ ਕਿੱਲਿਆਂ ਨੂੰ। ਤੇ ਵਾਰੀ ਉਹਦੀ ਆਉਣੀ ਆ ਹਫ਼ਤੇ ਬਾਅਦ, ਇੱਕ ਸੌ ਅਠਾਹਠ ਘੰਟੇ ਆ ਪੂਰੇ ਜਿਹੜੇ ਹਫ਼ਤੇ ਦੇ ਹੁੰਦੇ ਆ, ਤਾਂ ਪੱਚੀ ਮਿੰਟ ਵਾਰੀ ਮਿਲਦੀ ਹੈ। ਹੁਣ ਤੁਸੀਂ ਪੱਚੀ ਮਿੰਟ ਦੇ ਵਿੱਚ ਦੇਖੋ ਉਹ ਪਾਣੀ ਕਿਵੇਂ ਸਿੰਜਿਆ ਜਾ ਸਕਦਾ, ਉਹ ਪਾਣੀ ਕਿਵੇਂ ਪੂਰਾ ਹੋ ਸਕਦਾ। ਸੋ ਜਿਹੜਾ ਮੇਨ ਇੱਥੇ ਦੋਸ਼ ਆ ਉਹ ਇਹ ਆ ਜਿਹੜਾ ਨਹਿਰੀ ਪਾਣੀ ਦਾ ਅਲਾਉਂਸ ਆ। ਤੇ ਪੰਜਾਬ ਸਰਕਾਰ ਹੁਣ ਕੀ ਕਰ ਰਹੀ ਆ, ਮੋਘੇ ਛੋਟੇ ਕਰਕੇ ਟੇਲਾਂ ਦੇ ਉੱਤੇ ਪਾਣੀ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਅਸੀਂ ਵਾਅਦਾ ਪੂਰਾ ਕਰਤਾ, ਜਦ ਕਿ ਜਿੰਨਾ ਚਿਰ ਅਲਾਉਂਸ ਨਹੀਂ ਵਧਾਉਂਦੇ, ਘੱਟੋ ਘੱਟ ਸੱਤ ਦਾ ਅਲਾਉਂਸ, ਸੱਤ ਕਿਊਸਿਕ ਪਰ ਥਾਊਸੈਂਡ ਏਕੜ ਤੇ ਅਲਾਉਂਸ ਨਹੀਂ ਜਾਂਦਾ, ਉਹਨੇ ਕੋਈ ਅਸਰ ਨਹੀਂ ਕਰਨਾ, ਕਿਉਂਕਿ ਇੰਨਾ ਥੋੜਾ ਪਾਣੀ ਹੁੰਦਾ ਉਹ ਖਾਲਿਆਂ 'ਚ ਹੀ ਸਮਾ ਜਾਂਦਾ ਤੇ ਕਿਸਾਨ ਦੇ ਖੇਤ ਤੱਕ ਪਹੁੰਚਦਾ। ਸੋ ਅਸੀਂ ਇਹੋ ਅੱਜ ਇੱਥੋਂ ਜਿਹੜੀ ਆਵਾਜ਼ ਉਠਾ ਰਹੇ ਆ, ਮੰਗ ਰੱਖੀ ਆ ਵੀ ਇੱਕ ਤਾਂ ਜਿਹੜਾ ਪਾਣੀ ਦਾ ਅਲਾਉਂਸ ਆ ਉਹ ਸੱਤ ਪੁਆਇੰਟ ਜ਼ੀਰੋ ਪੰਜ ਸੱਤ ਕਿਊਸਿਕ ਪਰ ਥਾਊਸੈਂਡ ਏਕੜ ਦਾ ਕੀਤਾ ਜਾਵੇ, ਤੇ ਉਹਦੇ ਲਈ ਜਿਹੜਾ ਪੰਜਾਬ ਦਾ ਨਹਿਰੀ ਪਾਣੀ ਆ ਜਿਹੜਾ ਲਗਾਤਾਰ ਲੁੱਟਿਆ ਜਾ ਰਿਹਾ, ਉਹ ਸਾਰਾ ਪਾਣੀ ਪੰਜਾਬ ਦੇ ਵਿੱਚ ਯੂਟਿਲਾਈਜ਼ ਕੀਤਾ ਜਾਵੇ। ਸੋ ਮੈਂ ਅੱਗੇ ਮੈਂ ਬਰਾੜ ਸਾਹਿਬ ਨੂੰ ਕਹਿਣਾ ਉਹ ਬਾਕੀ ਜਿਹੜਾ ਹੈਗਾ ਦੱਸਣਗੇ। ਧੰਨਵਾਦ ਬਾਈ ਖਾਲਸਾ।
ਸੀਮਾ ਸਾਹਿਬ, ਤੁਸੀਂ ਕਿਹਾ ਕਿ ਪਾਣੀ ਇਸ ਤਰ੍ਹਾਂ ਬਚਾਓ, ਕਿ ਕਿਸਾਨਾਂ ਨਾਲ ਕੋਈ ਰਾਬਤਾ ਕਾਇਮ ਕੀਤਾ, ਜਥੇਬੰਦੀਆਂ ਨਾਲ ਕਾਇਮ ਕੀਤਾ ਵੀ ਅਸੀਂ ਝੋਨਾ ਜਿਹੜਾ ਉਹ ਘਟਾਈਏ, ਬਾਕੀ ਫਸਲਾਂ ਜਿਹੜੀਆਂ ਹੈਗੀਆਂ ਜਿਵੇਂ ਦਾਲਾਂ ਨੇ, ਸੋਇਆਬੀਨ, ਇਸ ਤਰੀਕੇ ਦੀਆਂ ਫਸਲਾਂ ਨੇ, ਜਿਹਦੇ ਕਰਕੇ ਕਿਉਂਕਿ ਮਾਝੇ ਏਰੀਏ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਨੇ ਝੋਨਾ ਛੱਡਦੇ ਆ ਕਾਫੀ ਹੱਦ ਤੱਕ, ਦਾਲਾਂ ਬੀਜਦੇ। ਸੋ ਮਾਲਵਾ ਏਰੀਆ ਜਿਹੜਾ ਇੰਡੀ ਬੈਲਟ ਜਿਹੜੀ ਦੁਆਬਾ ਏਰੀਆ।
ਨਹੀਂ, ਇਹ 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 ਮੈਂ ਤੁਹਾਨੂੰ ਦੱਸਦਾ ਜੀ, ਕਿਸੇ ਨੇ ਵੀ ਝੋਨਾ ਨਹੀਂ ਛੱਡਿਆ ਹੈਗਾ ਤੇ ਝੋਨਾ ਕਿਸਾਨ ਨਹੀਂ ਬੀਜਦਾ, ਝੋਨਾ ਬਿਜਾਉਂਦੀ ਹੈ ਸਰਕਾਰ। ਵੇਖੋ ਐਜੀਟੇਸ਼ਨ ਚੱਲ ਰਿਹਾ ਐਮ ਐਸ ਪੀ ਦਾ, ਅੱਜ ਮੂੰਗੀ ਤੁਹਾਡੀ ਅਠੱਤਰ ਸੌ ਨੂੰ ਵਿਕ ਰਹੀ ਹੈ ਪਚਾਸੀ ਸੌ ਦੇ ਰੇਟ ਤੇ, ਜਦ ਕਿ ਝੋਨੇ ਦੀ ਸਰਕਾਰੀ ਖਰੀਦ ਆ। ਇਹ ਸੈਂਟਰਲ ਗੌਰਮੈਂਟ ਦਾ ਕੰਮ ਆ, ਉਹਨੇ ਡਿਵਰਸੀਫਾਈ ਕਰਾਉਣਾ, ਨਾ ਕਿ ਕਿਸਾਨ ਨੇ। ਇਹ ਕਿਸਾਨ ਦਾ ਦੋਸ਼ ਨਹੀਂ ਗਾ, ਉਹ ਤੋਂ ਬਿਜਾਇਆ ਜਾ ਰਿਹਾ, ਉਹਨੂੰ ਜਿਹੜਾ ਚੀਜ਼ ਦਾ ਵੱਧ ਭਾਅ ਦਿੱਤਾ ਜਾ ਰਿਹਾ ਉਹਨੇ ਉਹ ਕੰਮ ਕਰਨਾ, ਦੂਜੇ ਦਾ ਉਹ ਤੋਂ ਘੱਟ ਦਿੱਤਾ ਜਾ ਰਿਹਾ। ਸੋ ਇਹ ਇਹ ਕਾਰਨ ਆ ਮੇਨ। ਇਹ ਤੇ ਝੋਨੇ ਨੂੰ ਜਦੋਂ ਆਪਾਂ ਦੋਸ਼ੀ ਮੰਨਦੇ ਆ ਨਾ, ਦੂਜੀਆਂ ਫਸਲਾਂ ਦਾ ਵੀ ਜੇ ਤੁਸੀਂ ਪਾਣੀ ਦਾ ਡਾਟਾ ਕੱਢੋ, ਮੰਨ ਲਓ ਇਸ ਥਾਂ ਤੇ ਗੰਨਾ ਲਾਤਾ ਜਾਂ ਦਾਲਾਂ ਲਾਤੀਆਂ ਜਾਂ ਨਰਮਾ ਵੀ ਲਾਤਾ, ਉਹਦੇ ਵੀ ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਹੈ। ਤੇ ਇੱਕ ਤੁਹਾਨੂੰ ਮੈਂ ਹੋਰ ਨੁਕਤਾ ਇੱਕ ਦੱਸਦਾ ਵੀ ਜਿਹੜਾ ਦਾਲਾਂ ਹੈ ਜਾਂ ਹੋਰ ਫਸਲ ਹੈ, ਉਹ ਜਿਹੜੇ ਸਲੇਨ ਵਾਟਰ 'ਚ ਨਹੀਂ ਹੁੰਦੀਆਂ ਹੈਗੀਆਂ, ਉਹਨਾਂ ਨੂੰ ਨਹਿਰੀ ਪਾਣੀ ਦੀ ਲੋੜ ਹੁੰਦੀ ਹੈ। ਤੇ ਪੰਜਾਬ ਦਾ ਪਾਣੀ ਤਕਰੀਬਨ ਜਿਹੜਾ ਧਰਤੀ 'ਚੋਂ ਆ ਰਿਹਾ, ਬਹੁਤ ਸਾਰੇ ਬਲਾਕ ਹੈ ਜਿੱਥੇ ਸਲੈਂਟੀ ਤਿੰਨ ਚਾਰ ਸੌ ਟੀ ਡੀ ਐਸ ਤੋਂ ਉੱਤੇ ਆ, ਪੰਜ ਸੌ ਆ, ਛੇ ਸੌ ਆ। ਉਹ ਇੰਨੇ ਹਾਈ ਟੀ ਡੀ ਐਸ ਆ, ਉਹ ਨਹਿਰੀ ਪਾਣੀ ਤੋਂ ਬਗੈਰ ਤੁਸੀਂ ਡਿਵਰਸੀਫਾਈ ਵੀ ਨਹੀਂ ਕਰ ਸਕਦੇ। ਜੇ ਤੁਸੀਂ ਬਾਗ ਲਾਉਣੇ ਆ, ਕਿੰਨੂ ਲਾਉਣਾ ਤਾਂ ਨਹਿਰੀ ਪਾਣੀ ਚਾਹੀਦਾ, ਅੰਬ ਲਾਉਣਾ ਨਹਿਰੀ ਪਾਣੀ ਚਾਹੀਦਾ। ਸੋ ਇਹ ਮੁੱਖ ਮੁੱਖ ਸੰਕਟ ਜਿਹੜਾ ਹੈਗਾ ਕਿਸਾਨ ਦਾ ਝੋਨਾ ਬੀਜਣਾ ਨਹੀਂਗਾ। ਮੁੱਖ ਸੰਕਟ ਦਾ ਕਾਰਨ ਇਹ ਆ ਵੀ ਪਾਣੀ ਨਹੀਂ ਪੂਰਾ ਦਿੱਤਾ ਜਾ ਰਿਹਾ।
ਮਾੜੇ ਪਾਣੀ 'ਚ ਤਾਂ ਤੂੰਬੀ ਵੀ ਨਹੀਂ ਹੁੰਦੀ।
ਜੀ ਜੀ
ਤੇ ਜਿਹੜਾ ਪਾਣੀ ਹੈ ਉਹ ਪੋਲਿਊਟਡ ਹੈ।
ਸੋ ਤੁਸੀਂ ਤੁਹਾਡਾ ਤੁਹਾਡੀ ਮੇਨ ਮੁੱਖ ਮੰਗ ਕੀ ਹੈ? ਪ੍ਰਸ਼ਾਸਨ ਨੂੰ ਹੈ, ਮੁੱਖ ਮੰਤਰੀ ਨੂੰ ਹੈ ਜਾਂ ਫਿਰ ਕਿਸਾਨਾਂ ਨੂੰ?
ਦੇਖੋ, ਪਾਣੀ ਵੇਖੋ, ਸਰਕਾਰ ਦਾ ਕੰਮ ਹੁੰਦਾ ਪਾਣੀ ਬਚਾਉਣਾ।
ਪਾਣੀ ਕਿਸ ਤਰ੍ਹਾਂ ਬਚਾਉਣਾ ਆਪਾਂ?
ਸਾਡਾ ਸਾਰਾ ਇਰੀਗੇਸ਼ਨ ਸਿਸਟਮ ਜਿਹੜਾ ਡਿਫੰਕਟ ਹੋਇਆ ਪਿਆ ਹੈ, ਖਾਲੇ ਟੁੱਟ ਗਏ ਆ। ਇਹ ਮੈਨੂੰ ਲੱਗਦਾ ਪਚਾਸੀ ਚੁਰਾਸੀ ਚ ਇੱਕ ਵਾਰੀ ਖਾਲੇ ਬਣੇ ਸੀ, ਉਦੋਂ ਬਾਅਦ ਕਿਸੇ ਨੇ ਖਾਲੇ ਬਣਾਉਣ ਵੱਲ ਧਿਆਨ ਨਹੀਂ ਦਿੱਤਾ। ਤੇ ਇਹ ਕੰਮ ਸਰਕਾਰ ਦਾ ਹੈਗਾ ਜਿਹੜਾ ਉਹਨਾਂ ਨੇ ਕਰਨਾ, ਤੇ ਦੂਜਾ ਕੇਂਦਰ ਸਰਕਾਰ ਦਾ, ਜਿਹਨੇ ਜਿਹੜਾ ਪਾਣੀ ਪੰਜਾਬ ਚੋਂ ਲੁੱਟ ਕੇ ਬਾਹਰ ਜਾ ਰਿਹਾ, ਉਹ ਪਾਣੀ ਪੰਜਾਬ ਨੂੰ ਦਿੱਤਾ ਜਾਵੇ, ਪਾਣੀ ਨਹਿਰਾਂ ਦਾ ਵਧਾਇਆ ਜਾਵੇ, ਫੇਰ ਹੀ ਇਹ ਸੰਕਟ ਦਾ ਹੱਲ ਹੈ।
ਅ, ਸਾਡੀ ਬ੍ਰੌਡਲੀ ਜਿਹੜੀ ਮੰਗ ਹੈਗੀ ਹੈ ਉਹ ਤਿੰਨ ਹੈਗੀ ਹੈ ਜੀ। ਇਸ ਥੋੜ੍ਹਾ ਜਿਹਾ ਤੁਹਾਨੂੰ ਉਹਦਾ ਪਾਸਟ ਦੱਸੀਏ ਕਿ ਅਸੀਂ ਉਦਕੀ ਮੋਰਚਾ ਲਾਇਆ ਸੀ, ਜਿਹਦੇ ਵਿੱਚ ਜਿਹਦੇ ਤਿੰਨ ਫੇਜ਼ ਰੱਖੇ ਸੀਗੇ। ਪਹਿਲਾ ਫੇਜ਼ ਇਹ ਸੀਗਾ ਕਿ ਵੀ ਜਿਹੜੀ ਫਰੀਦ ਹਰੀਕੇ ਤੋਂ ਰਾਜਸਥਾਨ ਫੀਡਰ ਨਿਕਲ ਰਹੀ ਆ, ਉਹਨੂੰ ਕੰਕਰੀਟ ਕੀਤਾ ਜਾ ਰਿਹਾ ਸੀਗਾ। ਤਾਂ ਉਹ ਉਹਦੇ ਵਿੱਚ ਇਹ ਸੀਗਾ ਕਿ ਵੀ ਜਿਹੜੀ ਹਰੀਕੇ ਤੋਂ ਲੈ ਕੇ ਤੇ ਫਰੀਦਕੋਟ ਤੱਕ ਹੈ, ਇਹ ਕੰਕਰੀਟ ਨਹੀਂ ਅਸੀਂ ਕਰਨ ਦੇਵਾਂਗੇ, ਇਹਨੂੰ ਅਸੀਂ ਕੱਚੀ ਰਹਿਣ ਨਹੀਂ ਦੇਵਾਂਗੇ। ਇੱਕ ਤਾਂ ਉਹਦੇ ਨਾਲ ਜਿਹੜਾ ਈਕੋ ਸਿਸਟਮ ਹੁਣ ਬਣ ਗਿਆ ਹੈ ਉਹ ਡਿਸਟਰਬ ਹੁੰਦਾ ਸੀਗਾ, ਜਿਹੜੇ ਆਸੇ-ਪਾਸੇ ਸੀਪੇਜ ਕਰਕੇ ਪਾਣੀ ਮਿਲਦਾ ਸੀ ਫਾਰਮਰਸ ਨੂੰ। ਦੂਸਰਾ ਇਹ ਸੀਗਾ ਕਿ ਸਾਨੂੰ ਇਹ ਖਦਸ਼ਾ ਸੀ ਕਿ ਜਦੋਂ ਇਹਨੂੰ ਕੰਕਰੀਟ ਕਰਨਗੇ ਤਾਂ ਹੋਰ ਵੱਧ ਪਾਣੀ ਲਿਜਾਇਆ ਜਾ ਸਕਦਾ ਪੰਜਾਬ ਤੋਂ। ਸੋ ਉਹਨੂੰ ਰੋਕਣ ਵਾਸਤੇ ਉਹ ਐਜੀਟੇਸ਼ਨ ਸੀਗਾ, ਜਿਹਦੇ ਵਿੱਚ ਪਾਰਟਲੀ ਗਵਰਨਮੈਂਟ ਨੇ ਮੰਗਾਂ ਮੰਨ ਲਈਆਂ ਸੀਗੀਆਂ, ਜਿਹੜੀਆਂ ਉਹਨਾਂ ਨੇ ਕਿਹਾ ਵੀ ਹਾਂ ਅਸੀਂ ਇਹਨੂੰ ਰੋਕ ਦਿੰਦੇ ਹਾਂ, ਅਸੀਂ ਇਹਨੂੰ ਆਪਣਾ ਕੰਕਰੀਟ ਨਹੀਂ ਕਰਦੇ। ਪਰ ਜਿਹੜੇ ਬਾਕੀ ਮੰਗਾਂ ਸੀਗੀਆਂ, ਜਿਵੇਂ ਕਿ ਵੀ ਪਾਣੀ ਦੀ ਡਿਮਾਂਡ ਜਿਵੇਂ ਸਾਡੀ ਪੂਰੀ ਕਿਵੇਂ ਕੀਤੀ ਜਾਵੇ, ਪੰਜਾਬ ਦੇ ਪੰਜਾਬ ਦਾ ਪਾਣੀ ਦਾ ਜਿਹੜਾ ਹੱਕ ਆ ਉਹ ਪੰਜਾਬ ਦਾ ਹੋਵੇ, ਇਹ ਕਿਵੇਂ ਪੂਰਾ ਕੀਤਾ ਜਾਵੇ, ਪੰਜਾਬ ਦੇ ਹਰ ਘਰ ਨੂੰ ਜਿਹੜਾ ਪਲੀਤ ਹੋਏ ਬਗੈਰ ਪਾਣੀ, ਸਾਫ਼ ਪਾਣੀ ਹਰ ਘਰ ਨੂੰ, ਹਰ ਸਨਅਤ ਨੂੰ ਤੇ ਹਰ ਖੇਤ ਨੂੰ ਮਿਲੇ। ਇਹ ਤਿੰਨ ਚਾਰ ਚੀਜ਼ਾਂ ਸੀਗੀਆਂ ਜਿਹੜੀਆਂ ਕਿ ਗਵਰਨਮੈਂਟ ਨੇ ਉਦੋਂ ਕਿਹਾ ਸੀ ਕਿ ਹਾਂ ਅਸੀਂ ਜਲਦੀ ਵੇਖਦੇ ਹਾਂ ਇਹਦੇ, ਪਰ ਸਾਲ ਹੋ ਗਿਆ ਤਕਰੀਬਨ ਕੋਈ ਉਹਦੇ ਵੱਲ ਵੇਖਿਆ ਨਹੀਂ ਗਿਆ। ਰਾਦਰ ਉਲਟਾ ਸਕੈਰਸਿਟੀ ਹੁਣ ਐਤਕੀ ਵਾਰ ਤਾਂ ਬਹੁਤ ਜ਼ਿਆਦਾ ਆ ਗਈ, ਜਿਹੜੀ ਮਤਲਬ ਥੋੜ੍ਹਾ ਜਿਹਾ ਪਾਣੀ ਦਾ ਜਾਂ ਇਹ ਕਹਿ ਲਓ ਅਕਾਲ ਹੀ ਪੈ ਗਿਆ ਆਪਣੇ ਪੰਜਾਬ 'ਚ। ਸੋ ਸਾਡਾ ਗਵਰਨਮੈਂਟ ਨੂੰ ਤਿੰਨ ਮਹੀਨੇ ਦਾ ਅਲਟੀਮੇਟਮ ਆ। ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਤਿੰਨ ਚੀਜ਼ਾਂ ਚਾਹੁੰਦੇ ਆ। ਪਹਿਲੀ ਗੱਲ ਤਾਂ ਬਿਲਕੁਲ ਇੱਕ ਪਲਾਨ ਬਣਾਵੇ, ਇਹ ਨਹੀਂ ਕਿ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਪਾਣੀ ਦੀਆਂ ਖਾਲੇ ਬਣਾਏ ਜਾਣ ਜਾਂ ਪਾਈਪਲਾਈਨਸ ਬਣਾਈ ਜਾਣ। ਪਾਣੀ ਦੀ ਜਿਹੜੀ ਮਾਤਰਾ ਹੈ, ਸਾਡੇ ਹਿਸਾਬ ਨਾਲ ਸੱਤ ਕਿਊਸਿਕ ਪਾਣੀ ਹਜ਼ਾਰ ਏਕੜ ਤੇ ਦੇਣ ਦੀ ਪਲਾਨ ਬਣਾ ਕੇ ਪਲਾਨ ਬਣਾਵੇ ਅੱਗੇ ਜਿਹੜੇ ਖਾਲੇ ਬਣਾਉਣੇ ਆ ਉਹਨੇ ਜਾਂ ਪਾਈਪਲਾਈਨਸ ਪਾਉਣੀ ਹੈ। ਸੈਕੰਡ ਜਿਹੜੀ ਗੱਲ ਆ ਕਿ ਵੀ ਜਿਹੜਾ ਪੰਜਾਬ ਦੇ ਉੱਤੇ ਪੰਜਾਬ ਦਾ ਜਿਹੜਾ ਪਾਣੀਆਂ ਦਾ ਹੱਕ ਆ, ਉਹਦਾ ਮਤਾ ਲੈ ਕੇ ਉਹਨੂੰ ਵਿਧਾਨ ਸਭਾ ਦੇ ਵਿੱਚ ਉਹਨੂੰ ਪਾਸ ਕਰਨ ਕਿ Punjab is a sole proprietor ਜਾਂ sole owner of river waters flowing through Punjab. ਇਹ ਨਹੀਂਗਾ ਕਿ ਵੀ ਇਹਦੀ ਵੰਡ ਹੋਈ, ਉਹ ਬਾਕੀ ਗੱਲ ਸੈਕੰਡ ਵੇਖਿਆ ਜਾਊਗਾ। ਤੀਜਾ, ਜਿਹੜੀ ਪੋਲਿਊਸ਼ਨ ਹੋ ਰਹੀ ਆ ਪਾਣੀ ਦੀ, ਜਿਹੜਾ ਪਲੀਤਿਆ ਜਾ ਰਿਹਾ ਪਾਣੀ, ਉਹਦੇ ਉੱਤੇ ਵਾਈਟ ਪੇਪਰ ਲੈ ਕੇ ਆਓ ਕਿ ਕੀ ਕਾਰਨ ਹੈਗੇ ਆ, ਕਿਹੜੇ ਇੰਡਸਟਰੀਅਲ ਵੇਸਟ ਕਰਕੇ ਆ, ਕਿਹੜੇ ਕਿਹੜੇ ਰੀਜ਼ਨਸ ਕਰਕੇ ਆ, ਕਿੱਥੇ ਕਿੱਥੇ ਇਹ ਹੋ ਰਿਹਾ ਪੰਜਾਬ ਦੇ ਵਿੱਚ। ਇਕੱਲਾ ਕੋਈ ਲੁਧਿਆਣਾ ਦਾ ਬੁੱਢਾ ਨਾਲਾ ਨਹੀਂਗਾ, ਹੋਰ ਵੀ ਜਿਹੜੀਆਂ ਆ, ਜਿਵੇਂ ਮੈਂ ਦੱਸਿਆ ਕਿ ਰੇਲ ਮਾਜਰੇ ਕੋਲੇ ਬਹੁਤ, ਰੇਲ ਮਾਜਰੇ ਕੋਲੇ ਬਹੁਤ ਹੋ ਰਿਹਾ, ਮੋਹਾਲੀ 'ਚ ਬਹੁਤ ਹੋ ਰਿਹਾ ਹਾਂ, ਤੁਹਾਨੂੰ ਜਲੰਧਰ ਦੇ ਨੇੜੇ, ਅੰਮ੍ਰਿਤਸਰ ਦੇ ਨੇੜੇ ਚੋਕ ਚੋਕ ਤਾਂ ਸਾਰੇ ਪੋਲਿਊਟ ਕਰਦੇ ਆ ਆਪਾਂ ਤਕਰੀਬਨ। ਤੇ ਹਾਂਜੀ ਹਾਂ, ਜਿਹੜੀ ਵੀ ਇਸ਼ੂਜ਼ ਜਿਹੜੇ ਕਾਰਨਾਂ ਕਰਕੇ ਵੀ ਹੋ ਰਿਹਾ, ਕਿਉਂ ਲੱਗਿਆ ਹੋਇਆ ਜਾਂ ਕਿੱਥੇ ਲੋਸ ਫਲੋਟ ਹੋ ਰਹੇ ਆ ਤੇ ਉਹਦੇ ਰੋਕਥਾਮ ਦਾ ਕੀ ਤਰੀਕਾ ਹੋਊਗਾ। ਸੋ ਆਹ ਤਿੰਨ ਮੰਗਾਂ ਸਾਡੀਆਂ ਸਰਕਾਰ ਕੋਲੋਂ। ਪਹਿਲੀ ਗੱਲ ਤਾਂ ਵੀ ਪੰਜਾਬ ਦਾ ਇੱਕ ਮਤਾ ਪਾਸ ਕੀਤਾ ਜਾਵੇ ਵਿਧਾਨ ਸਭਾ 'ਚ ਕਿ ਵੀ ਅਸੀਂ ਅਸੀਂ ਹੀ ਹੱਕਦਾਰ ਹਾਂ ਪਾਣੀ ਦੇ, ਸਾਡਾ ਸਾਡੀ ਮਲਕੀਅਤ ਆ ਪੰਜਾਬ ਦੇ ਪਾਣੀਆਂ ਤੇ। ਦੂਜਾ ਕਿ ਵੀ ਜ਼ਿਮੀਂਦਾਰ ਨੂੰ ਕਿਸ ਤਰੀਕੇ ਨਾਲ ਸੱਤ ਕਿਊਸਿਕ ਤੱਕ ਦਾ ਪਾਣੀ ਪਹੁੰਚਾਇਆ ਜਾਊਗਾ ਤਾਂ ਕਿ ਉਹ ਟਿਊਬਵੈੱਲਾਂ ਤੋਂ ਉਹਦਾ ਖਹਿੜਾ ਛੁੱਟੇ। ਤੇ ਤੀਜਾ ਇਹ ਹੈ ਕਿ ਵੀ ਵਾਈਟ ਪੇਪਰ ਲੈ ਕੇ ਆਉਣ ਪੋਲਿਊਸ਼ਨ ਬਾਰੇ ਤੇ ਕੀ ਉਹਦਾ ਰੋਕਥਾਮ ਵਾਸਤੇ ਕੀ ਕਰ ਰਹੇ ਆ। ਇਹ ਤਿੰਨਾਂ ਦਾ ਆਪਾਂ ਤਿੰਨ ਮਹੀਨੇ ਦਾ ਟਾਈਮ ਆ, ਨਹੀਂ ਹੋਇਆ ਤਾਂ ਜਿਸ ਤਰੀਕੇ ਨਾਲ ਆਪਾਂ ਮੁੱਦਕੀ ਮੋਰਚਾ ਪਹਿਲਾਂ ਲਾਇਆ ਸੀ, ਉਸੇ ਤਰੀਕੇ ਨਾਲ ਕੋਈ ਐਜੀਟੇਸ਼ਨ ਦਾ ਜਾਂ ਲਾਮਬੰਦੀ ਦਾ ਪਲਾਨ ਹੈਗਾ ਸਾਡੇ ਦੇ ਉਹ ਥੋੜਾ ਜਿਹਾ ਵਾਈਡ ਸਪਰੈਡ ਹੋਊਗਾ ਐਤਕੀ ਵਾਰ, ਉਸ ਤਰੀਕੇ ਦਾ ਨਹੀਂ ਹੋਊਗਾ ਜਿਵੇਂ ਪਿਛਲੀ ਵਾਰ ਮੋਰਚਾ ਸੀ। ਉਹ ਅਕ੍ਰੋਸ ਦੀ ਸਟੇਟ ਅਸੀਂ ਇੱਕ ਸਟਰ ਲਾਂਚ ਕਰਾਂਗੇ ਜੀ, ਇੱਕ ਇੱਕ ਸੰਘਰਸ਼ ਲਾਂਚ ਕਰਾਂਗੇ।
ਆਖਰੀ ਇੱਕ ਨਾ ਬਰਾੜ ਸਾਹਿਬ ਤੇ ਸੇਖੋਂ ਸਾਹਿਬ, ਮੈਂ ਕਹੂੰਗਾ ਵੀ ਸੇਖੋਂ ਸਾਹਿਬ ਬਿਹਤਰ ਜਵਾਬ ਦੇ ਸਕਦੇ ਆ। ਜਿਵੇਂ ਵੀਰ ਜੀ ਉਹਨਾਂ ਨੇ ਸਵਾਲ ਕੀਤਾ ਸੀ ਕਿ ਕਿਸਾਨ ਨੂੰ ਹੀ ਦੋਸ਼ੀ ਬਣਾਇਆ ਜਾਂਦਾ ਹੈ ਜਿਹੜਾ ਪਾਣੀ ਦੀ ਜ਼ਿਆਦਾ ਬਰਬਾਦੀ ਕਰ। ਤਾਂ ਆਪਾਂ ਦੇਖਿਆ ਕਿ ਜਿੱਥੇ ਬੀਅਰ ਬਣਦੀ ਆ, ਅਹ ਸ਼ਰਾਬ ਬਣਦੀ ਆ ਜਾਂ ਹੋਰ ਚਾਕਲੇਟ ਵਗੈਰਾ ਬਣਦੇ ਆ, ਬਹੁਤ ਜਿੱਥੇ ਆਪਾਂ ਵੇਖਦੇ ਵੀ ਖੇਤੀ ਤਾਂ ਜਿਹੜੀ ਆ ਆਪਾਂ ਕਹਿੰਦੇ ਨਹਿਰੀ ਪਾਣੀ ਨਾਲ ਵੀ ਹੋ ਸਕਦੀ, ਦਰਿਆਈ ਪਾਣੀ ਨਾਲ ਵੀ ਹੋ ਸਕਦੀ, ਪਰ ਉਹਦੇ ਲਈ ਜਿਹੜਾ ਹੈਗਾ ਸਿਰਫ ਤੇ ਸਿਰਫ ਜਿਹੜਾ ਜ਼ਮੀਨ ਦਾ ਪਾਣੀ ਹੀ ਕੱਢਿਆ ਜਾਂਦਾ, ਸਾਫ਼ ਪਾਣੀ।
ਠੀਕ ਹੈ, ਜਿਵੇਂ ਆਪਾਂ ਪਹਿਲਾਂ ਦੇਖਿਆ ਸੀ ਕਿ
ਜੀਰੇ ਵਾਲੀ ਲੈ ਲਓ, ਮਾਲਬਰੋਸ ਜੀਰੇ ਵਾਲੀ ਲੈ ਲਓ, ਟੌਂਸੇ ਵਾਲੀ ਲੈ ਲਓ, ਖਡੂਰ ਸਾਹਿਬ ਵਾਲੀ ਲੈ ਲਓ,
ਹੋਰ ਵੀ ਜੀਰੇ ਵਾਲੀ ਦੇਖਿਆ ਸੀ ਆਪਾਂ ਵੀ ਉਹ ਥੱਲੇ ਆਪਾਂ ਪਾ ਰਹੇ ਸੀਗੇ, ਤੇ ਉਹ ਉਹਨਾਂ ਨੂੰ ਕਿਉਂ ਨਹੀਂ ਟਾਰਗੇਟ ਤੇ ਲਿਆ ਜਾਂਦਾ?
ਕਿਉਂਕਿ ਉਹਦੇ ਨਾਲ
ਹਮੇਸ਼ਾ ਇੱਕ ਕਿਸਾਨ ਜਿਹੜਾ ਜਿਹਨੂੰ ਪੂਰੀ ਆਪਦੀ ਐਮ ਐਸ ਪੀ ਮੰਗਦਾ ਪਿਆ, ਉਹਨੂੰ ਐਮ ਆਰ ਪੀ ਤਾਂ ਮਿਲਦੀ ਨਹੀਂ ਪਈ, ਠੀਕ ਹੈ, ਢਿੱਡ ਭਰਦਾ ਪਿਆ ਆਪਦੇ, ਆਪਦਾ ਢਿੱਡ ਬੰਨ੍ਹ ਕੇ ਦੂਜਿਆਂ ਦਾ ਢਿੱਡ ਭਰਦਾ, ਇੱਕ ਪਾਸੇ ਨੂੰ ਟਾਰਗੇਟ ਤੇ ਲਿਆ ਜਾਂਦਾ, ਕਿਉਂ ਹੈ ਜੀ?
ਇਹਦੇ 'ਚ ਇਹ 'ਚ ਇੱਕ ਹੋਰ ਪੁਆਇੰਟ ਐਡ ਕਰਨਾ, ਲਗਭਗ ਉਦੋਂ ਜ਼ਿਆਦਾ ਵੀ ਨੇ ਸੌ ਡੇਢ ਸੌ ਪਿੰਡ ਪ੍ਰਭਾਵਿਤ ਆ ਉੱਥੇ ਏਰੀਆ 'ਚ, ਜੀਰੇ ਮਨਸੂਰ ਵਾਲੇ ਏਰੀਆ 'ਚ ਜਿੱਥੇ।
ਉਹ ਉਹ ਸਾਰੀ ਜਗ੍ਹਾ ਹੀ ਇਹ ਪ੍ਰੋਬਲਮ ਹੈ ਜੀ।
ਬਿਲਕੁਲ ਜੀ, ਅਸੀਂ ਤਾਂ
ਅਸੀਂ ਹੁਣ ਪਿੱਛੇ ਮਿਸਲ ਸਤਲੁਜ ਦਾ ਇੱਕ ਹੈਲਥ ਕੈਂਪ ਲਗਾਇਆ ਸੀਗਾ ਰੈਲ ਮਾਜਰੇ ਦੇ ਵਿੱਚ, ਪਿਛਲੇ ਮਹੀਨੇ 'ਚ ਹੀ ਲਾਇਆ ਸੀਗਾ। ਉਹ ਇਸੇ ਕਰਕੇ ਲਾਇਆ ਸੀ ਕਿ ਆਪਾਂ ਇਹ ਜੱਜ ਕਰਨਾ ਸੀਗਾ ਕਿ ਉੱਥੋਂ ਵਾਲੀਆਂ ਫੈਕਟਰੀਆਂ ਨੇ ਕਿੰਨਾ ਕੀਤਾ, ਕਿਉਂਕਿ ਜਿਵੇਂ ਏ ਕਿਊ ਆਈ ਤਾਂ ਉੱਥੇ ਵੈਸੇ ਪਤਾ, ਹਾਲਾਂਕਿ ਉਹ ਪਹਾੜੀ ਜ਼ੋਨ ਆ, ਪਰ ਉੱਥੇ ਬਹੁਤ ਹਾਈ ਏ ਕਿਊ ਆਈ ਆਉਂਦੀ ਹੈਗੀ ਹੈ। ਤੇ ਇਸੇ ਤਰੀਕੇ ਨਾਲ ਜਿਹੜੀ ਉੱਥੇ ਕੈਂਸਰ ਦੀ ਜਿਹੜੀ ਸੀਗੀ, ਜਿਹੜੀ ਇਨਸੀਡੈਂਟ ਆਫ ਕੈਂਸਰ ਆ ਕਿ ਕੈਂਸਰ ਕਿੰਨੇ ਲੋਕਾਂ ਨੂੰ, ਉਹ ਕੈਂਸਰ ਔਂਕੋਲੋਜੀ ਦਾ ਵੀ ਕੈਂਪ ਸੀ ਨਾਲ ਵਿੱਚ, ਤੇ ਉਹਦੇ ਵਿੱਚ ਜੋ ਵੇਖਣ ਨੂੰ ਮਿਲਿਆ ਕਿ ਔਰਤਾਂ ਨੂੰ ਤਾਂ ਬਹੁਤ ਜ਼ਿਆਦਾ ਕੈਂਸਰ ਆ ਉੱਥੇ ਤੇ ਬੰਦਿਆਂ ਦੇ ਵਿੱਚ ਥੋੜ੍ਹਾ ਜਿਹਾ ਘੱਟ ਹੈਗਾ, ਬਟ ਔਰਤਾਂ 'ਚ ਬਹੁਤ ਜ਼ਿਆਦਾ। ਤੇ ਉਹ ਪ੍ਰੈਵਲੈਂਸ ਜਿਹੜੀ ਆ ਉਹ ਤਕਰੀਬਨ ਉਹ ਪੰਜ ਸੱਤ ਦਸ ਪਿੰਡਾਂ 'ਚ ਜ਼ਿਆਦਾ ਹੈਗੀ ਆ ਜਿੱਥੇ ਉਹ ਪਾਣੀ ਹੈਗਾ। ਹਾਲਾਂਕਿ ਉਹ ਫੈਕਟਰੀ ਵਾਲਿਆਂ ਨੇ ਵੀ ਬਹੁਤ ਕੀਤਾ ਹੋਇਆ ਸਿਸਟਮ, ਬਟ ਉਹ ਉਹਦੇ ਕਰਕੇ ਹਲੇ ਵੀ ਉਹ ਝੱਗ ਵਾਲਾ ਪਾਣੀ ਪੈਂਦਾ। ਜਿਵੇਂ ਬੀਬਾ ਜੀ ਨੇ ਸੀਵਰੇਜ ਦਾ ਕਿਹਾ, ਕੱਲ੍ਹ ਪਰਸ ਤਿੰਨ ਕੁ ਦਿਨ ਪਹਿਲਾਂ ਰੋਪੜ ਦਾ ਜਿਹੜਾ ਸੀਵਰੇਜ ਪਲਾਂਟ ਹੈਗੇ ਉਹ ਖਰਾਬ ਆ, ਉੱਥੇ I T ਦੇ ਨੇੜੇ ਪੰਜ ਛੇ ਕਿੱਲੇ ਪਾਣੀ ਦੇ ਵਿੱਚੋਂ ਛੱਡੇ ਹੋਏ ਸੀਗੇ। ਰਾਤ ਰਾਤ ਦੇ ਵਿੱਚ ਹੀ ਜੇਸੀਬੀਜ਼ ਲਾ ਕੇ ਐਡਮਿਨਿਸਟ੍ਰੇਸ਼ਨ ਨੇ ਉਹ ਪਾਣੀ ਸਤਲੁਜ ਦਰਿਆ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਤੇ ਆਪਾਂ ਮਿਸਲ ਸਤਲੁਜ ਵੱਲੋਂ ਰੋਡ ਵੈਸੇ ਰੋਡ ਬਲੌਕ ਕਰਨੀ ਕਹਿੰਦੇ ਆ ਮਾੜੀ, ਬਟ ਉਹਦਾ ਕੋਈ ਹੋਰ ਹੱਲ ਵੀ ਨਹੀਂ ਸੀਗਾ। ਉਹ ਕੁਝ ਘੰਟੇ ਰੋਡ ਬਲੌਕੇਜ ਕੀਤਾ ਤਾਂ ਜਾ ਕੇ ਉਹਨਾਂ ਨੇ ਕੋਈ ਉਹਦਾ ਸੋਲੂਸ਼ਨ ਕੱਢਿਆ, ਨਹੀਂ ਤਾਂ ਪਾਣੀ ਸਾਰਾ ਰੋਪੜ ਦੀ ਜਿਹੜੀ ਸੀਵਰੇਜ ਸੀ ਉਹ ਦਰਿਆ ਦੇ ਵਿੱਚ ਪਾਉਣ ਲੱਗੇ ਸੀ। ਜੇ ਇਸ ਤਰੀਕੇ ਨਾਲ ਐ ਵੱਡੀਆਂ ਅਰਬਨ ਸੈਟਲਮੈਂਟਸ ਦੀਆਂ ਸੀਵਰੇਜਾਂ ਪੈਣ ਲੱਗ ਗਈਆਂ ਤਾਂ ਆਪਣਾ ਹਾਲਤ ਕੀ ਹੋਊਗੀ, ਆਪਾਂ ਨੂੰ ਸਮਝ ਹੀ ਆ ਰਹੀ ਹੈ ਅੱਗੇ ਕੀ।
ਕੀ ਸਰ, ਜਿਹੜੇ ਤੁਸੀਂ ਕਹਿੰਦੇ ਵੀ ਉਹ ਪਾਉਣ ਲੱਗੇ ਸੀ, ਉਹ ਖਾਸ ਕਰਕੇ ਉੱਥੋਂ ਦੇ ਰੋਪੜ ਦੇ ਜਿਹੜੇ ਅਧਿਕਾਰੀ ਹੋਣਗੇ, ਪ੍ਰਸ਼ਾਸਨ, ਉਹਨਾਂ ਦੀ ਮਰਜ਼ੀ ਨਾਲ ਹੀ ਹੋ ਰਿਹਾ ਸੀ ਕਿ ਅੱਜ ਅਧਿਕਾਰੀ ਪਾਉਣ ਲੱਗੇ, ਫਿਰ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ?
ਹਾਂ, ਨੈਚੁਰਲੀ ਅਧਿਕਾਰੀ ਪਾਉਣ ਲੱਗਿਆ ਸੀ, ਕੋਈ ਰੈਜ਼ੀਡੈਂਟਸ ਨਹੀਂ ਪਾ ਰਹੇ ਸੀ। ਇਹ ਹੋਣੀ ਚਾਹੀਦੀ ਹੈ, ਬਟ ਇਹ ਤਾਂ ਸਰਕਾਰਾਂ ਨੇ ਵੇਖਣਾ। ਤਾਂ ਹੀ ਮੈਂ ਕਹਿੰਦਾ ਕਿ ਵਾਈਟ ਪੇਪਰ ਲੈ ਕੇ ਆਉਣ ਕਿ ਵੀ ਹੋ ਕੀ ਰਿਹਾ, ਪੋਲਿਊਸ਼ਨ ਸਾਡਾ ਕਿੱਥੇ ਜਾ ਰਿਹਾ, ਸਾਰੇ ਤਰੀਕੇ ਦੇ ਪੋਲਿਊਟੈਂਟਸ ਹੈਗੇ।
ਹਾਲਾਂਕਿ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਸਾਨੂੰ ਸਿਹਤ ਸਹੂਲਤਾਂ ਦੇਣੀਆਂ, ਉਹੀ ਸਾਡੀਆਂ ਸਹੂਲਤਾਂ ਖੋਹ ਰਹੇ ਆ। ਉਹ ਕਿਸੇ ਦਾ ਸਵਾਲ ਕਰ
ਸਰ, ਜਿਵੇਂ ਹੁਣ ਹਿਮਾਚਲ ਦੇ ਮੁੱਖ ਮੰਤਰੀ ਦਾ ਬਿਆਨ ਆ ਵੀ ਹਰਿਆਣਾ ਦੇ ਸਾਡੇ ਕੋਲ ਪਾਣੀ ਬਹੁਤ ਆ ਤੇ ਪੰਜਾਬ ਪਹਿਲਾਂ ਹੀ ਪਾਣੀ ਲਈ ਵਿਲਕਦਾ ਪਿਆ ਵੀ ਪਾਣੀ ਪੂਰਾ ਨਹੀਂ ਆ ਰਿਹਾ, ਫਿਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਜਾਂ ਹੋਰ ਵੀ ਕੋਈ ਸਿਆਸੀ ਚਿਹਰਾ ਇਹ ਚੁੱਪ ਆਏ ਹੋਏ, ਉਹਨਾਂ ਉਹ ਬਿਆਨ ਤੱਕ ਨਹੀਂ ਕੀਤਾ, ਇਹਦੇ ਬਾਰੇ ਫਿਰ?
ਮੇਰਾ ਖਿਆਲ ਉਹ ਜਿਹੜੇ ਹਿਮਾਚਲ ਦੇ ਮੁੱਖ ਮੰਤਰੀ ਦਾ ਬਿਆਨ ਉਹ ਰਾਦਰ ਪੋਲੀਟੀਕਲ ਬਿਆਨ ਹੈ, ਕਿਉਂਕਿ ਦਿੱਲੀ ਦੇ ਵਿੱਚ ਪ੍ਰੋਬਲਮ ਆਈ ਵੀ ਆ ਤੇ ਉਹ ਚਾਹੁੰਦੇ ਆ ਵੀ ਦਿੱਲੀ ਪਾਣੀ ਮੰਗੇ, ਉਹ ਇੱਕ ਪੋਲੀਟੀਕਲ ਉਹਦਾ ਹੈ। ਤੇ ਉਹ ਜਿਹੜਾ ਵੇਖੋ ਉਹ ਪਾਣੀ ਵੰਡਿਆ ਹੋਇਆ ਆਲਰੇਡੀ, ਉਹ ਅਪਰ ਰੈਪੇਰੀਅਨ ਦੇ ਤੌਰ ਤੇ ਉਹ ਕਿੰਨਾ ਲੈ ਸਕਦੇ ਆ, ਹਿਮਾਚਲ ਦਾ ਰਾਈਟ ਜ਼ਰੂਰ ਹੈਗਾ, ਪਰ ਉਹ ਕਿੰਨਾ ਲੈ ਸਕਦੇ ਆ ਉਹਦਾ ਡਿਫਾਈਨਡ ਹੈ। ਜੇ ਉਸ ਦੇ ਵਿੱਚ ਉਹ ਕਹਿੰਦੇ ਵੀ ਸਾਡੇ ਕੋਲ ਹਲੇ ਵੀ ਵਾਧੂ ਆ, ਉਹ ਦੇਈ ਜਾਣ ਕਿਸੇ ਨੂੰ, ਪਰ ਪੰਜਾਬ ਕੋਲੇ ਵਾਧੂ ਪਾਣੀ ਹੈ ਨਹੀਂ ਗਾ ਇਸ ਟਾਈਮ। ਪੰਜਾਬ ਕੋਲੇ ਤਾਂ ਆਪਾਂ ਜਿਵੇਂ ਕਹਿੰਦੇ ਆ ਕਿ ਵੀ ਮੇਨ ਰਾਈਪੇਰੀਅਨ ਆਪਾਂ ਹੈਗੇ ਆ, ਤਾਂ ਆਪਣਾ ਕੋਲੇ ਪਾਣੀ ਦੀ ਬਹੁਤ ਕਿੱਲਤ ਹੈਗੀ।
ਇੱਕ ਜਿਹੜੀ ਗੰਗ ਨਾਲ ਜਿਹੜੀ ਰਾਜਸਥਾਨ ਨੂੰ ਜਾਂਦੀ, ਜਿਹੜੀ ਆਪਣੇ ਇੱਥੋਂ ਭਰ ਕੇ ਫੁੱਲ ਪਾਣੀ ਚੁਲੀ ਵੀ ਪੀ ਸਕਦਾ ਬੰਦਾ ਉਹਦੇ ਵਿੱਚ, ਪਰ ਜਾ ਕੇ ਉਹ ਟਿੱਬਿਆਂ ਦੇ ਵਿੱਚ ਪਾਣੀ ਵੀ ਛੱਡਿਆ ਗਿਆ, ਪਿੱਛੇ ਵੀਡੀਓ ਵੀ ਵਾਇਰਲ ਹੋਈਆਂ ਸੀ। ਉਹਦੇ ਬਾਰੇ ਪੰਜਾਬ ਸਰਕਾਰ ਜਾਂ ਕੋਈ ਇਹਦਾ ਫੈਸਲਾ ਚੱਕਦੀ ਨਹੀਂ, ਕੋਈ ਕਦਮ ਕਿਉਂ ਨਹੀਂ ਚੱਕ ਰਹੀ ਜਾਂ ਕੀ ਕਹਿਣਾ?
ਨਹੀਂ, ਉਹ ਰਾਜਸਥਾਨ ਫੀਡਰ ਦਾ ਪਾਣੀ ਬਹੁਤ ਜ਼ਿਆਦਾ ਦਰਿਆ ਇੱਕ ਜਾ ਰਿਹਾ ਪੂਰਾ, ਜਿਹੜਾ ਕਿ ਜਿਹੜਾ ਕਿ ਇਸ਼ੂ ਬਹੁਤ ਵੱਡਾ ਹੈ। ਉਹ ਇੱਥੇ ਆਪਣੇ ਤੋਂ ਪਾਣੀ ਖੋਹ ਲੈਂਦੇ, ਆਪਾਂ ਨੂੰ ਰੇਗਿਸਤਾਨ ਬਣਾ ਰਹੇ ਆ ਤੇ ਰੇਗਿਸਤਾਨ ਨੂੰ ਇੱਕ ਤਰ੍ਹਾਂ ਦਾ ਕਹਿ ਲਓ ਮਾਰਸ਼ਸ ਜਿਹਨੂੰ ਆਪਾਂ ਕਹਿੰਦੇ ਆ ਕਿ ਬਹੁਤ ਦਲਦਲ ਵਰਗਾ ਇਲਾਕਾ ਬਣਾ ਰਹੇ ਹੈਗੇ ਆ, ਤੇ ਉਹਨਾਂ ਵਾਸਤੇ ਵੀ ਡਿਫੀਕਲਟ ਆ। ਉਹਨਾਂ ਤੇ ਉਹ ਜਿਹੜੇ ਉਸ ਗੱਲ ਦੇ ਅਗੇਂਸਟ ਪ੍ਰੋਟੈਸਟ ਕਰਦੇ ਸੀ, ਉਹਨਾਂ ਤੇ ਤਿੰਨ ਸੌ ਸੱਤ ਤੱਕ ਦੇ ਮੁਕੱਦਮੇ ਕੀਤੇ ਉਹਨਾਂ ਨੇ, ਬਹੁਤ ਵੱਡੀ ਝੀਲ ਬਣਾ ਰੱਖੀ ਆ। ਇਹ ਸਰਕਾਰਾਂ ਪਤਾ ਨਹੀਂ ਕਿਉਂ ਇਸ ਤਰੀਕੇ ਨਾਲ ਬਿਹੇਵ ਕਰਦੀਆਂ ਕਿ ਪੰਜਾਬ ਦਾ ਪਾਣੀ ਲੁੱਟੋ ਤੇ ਉਧਰ ਛੱਡ ਦਿਓ। ਇਹ ਨੀਤੀਆਂ ਤਾਂ ਉਹਨਾਂ ਨੂੰ ਆਪ ਹੀ ਵੇਖਣੀਆਂ ਚਾਹੀਦੀਆਂ। ਉੱਥੋਂ ਦੇ ਲੋਕ ਵੀ ਉਹਦੇ 'ਚ ਬਹੁਤ ਦਿੱਕਤਾਂ ਆਈਆਂ ਉਹਨਾਂ ਨੂੰ ਵੀ, ਪ੍ਰੋਟੈਸਟ ਵੀ ਚੱਲਦੇ ਪਏ ਆ।
ਜਿਹੜੀ ਇਕੋਸਿਸਟਮ ਦੇ ਵਿੱਚ ਤਬਦੀਲੀ ਆ ਰਹੀ, ਜਿਵੇਂ ਦੇਖਿਆ ਆਪਾਂ ਵੀ ਰਾਜਸਥਾਨ 'ਚ ਬਰਫ਼ ਪੈ ਰਹੀ ਹੈ, ਇੱਥੇ ਜਿਹੜਾ ਸੋਕੇ ਵਰਗੀ ਸਥਿਤੀ।
ਹਾਂ, ਨੈਚੁਰਲੀ ਜੀ ਉਹ ਚੀਜ਼ਾਂ ਤਾਂ ਹੋਣਗੀਆਂ।
ਇੱਕ ਸਰ ਨਾ ਲਾਸਟ ਕੁਐਸਚਨ ਜੀ, ਕਿ ਜਦੋਂ ਸਰਕਾਰ ਬਣੀ ਸੀ ਇਹਨਾਂ ਨੇ ਕਿਹਾ ਸੀ ਕਿ ਹਰ ਇੱਕ ਖੇਤ ਤੱਕ ਪਾਣੀ ਪਹੁੰਚਾਵਾਂਗੇ। ਮੈਂ ਚਾਹੂੰਗਾ ਦਵਿੰਦਰ ਜੀ ਇਹਦਾ ਜਵਾਬ ਦੇਣ ਕਿ ਹਰੇਕ ਖੇਤ ਤੱਕ, ਹਰ ਕਿੱਲੇ ਤੱਕ ਇਹਨਾਂ ਨੇ ਕਿਹਾ ਸੀ ਪਾਣੀ ਪਹੁੰਚਾਵਾਂਗੇ। ਨੱਬੇ ਪਰਸੈਂਟ ਵਾਲੀ ਜਿਹੜੀ ਸਬਸਿਡੀ ਸੈਂਟਰ ਤੋਂ ਆਉਂਦੀ ਸੀ, ਦਸ ਪਰਸੈਂਟ ਕਹਿੰਦੇ ਕਿਸਾਨ ਨੂੰ ਦੇਣਾ ਪੈਂਦਾ ਸੀ, ਉਹ ਵੀ ਇਹ ਕਹਿੰਦੇ ਅਸੀਂ ਦੇਵਾਂਗੇ। ਕੀ ਉਹ ਵਾਅਦਾ ਪੂਰਾ ਹੋਇਆ ਜਾਂ ਖੇਤਾਂ ਤੱਕ ਪਾਣੀ ਪਹੁੰਚਿਆ?
ਵੇਖੋ, ਹੁਣ ਤੱਕ ਮੋਟੇ ਤੌਰ ਤੇ ਕੀ ਹੋ ਕੀ ਰਿਹਾ ਪਿਛਲੀਆਂ ਸਰਕਾਰਾਂ ਦਾ ਵੀ ਇਹਨਾਂ ਦਾ ਵੀ। ਪਾਣੀ ਪੂਰਾ ਕਰਨ ਦਾ ਮਤਲਬ ਇਹ ਇਹਨੂੰ ਗਿਣਦੇ ਆ ਵੀ ਟੇਲ ਐਂਡ ਤੇ ਪਾਣੀ ਪੂਰਾ ਹੋ ਗਿਆ, ਜਿੱਥੇ ਕੱਸੀ ਖਤਮ ਹੋਣੀ ਹੁੰਦੀ ਆ ਉੱਥੇ ਮੈਜਰਮੈਂਟ ਪੂਰਾ ਕਰ ਦਿੰਦੇ ਆ, ਪਿਛਲੇ ਜਿੰਨੇ ਮੋਘੇ ਆ ਛੋਟੇ ਕਰ ਦਿੰਦੇ ਆ। ਇਹਨਾਂ ਨੇ ਵੀ ਉਹੀ ਕੰਮ ਕੀਤਾ ਹੋਇਆ, ਜਿਹਦਾ ਪਿੱਛੇ ਰੌਲਾ ਵੀ ਪੈ ਰਿਹਾ ਵਾਰ-ਵਾਰ। ਉੱਪਰ ਨਹਿਰੀ ਪਟਵਾਰੀ ਵੀ ਜਿਹੜੇ ਆਪਾਂ ਦੇਖਿਆ ਉਹ ਬੈਠੇ ਹੈਗੇ ਆ ਧਰਨੇ ਤੇ, ਉਹਨਾਂ ਨੂੰ ਫੋਰਸ ਕੀਤਾ ਜਾ ਰਿਹਾ ਮੋਘੇ ਛੋਟੇ ਕਰਕੇ ਟੇਲਾਂ ਤੇ ਪਾਣੀ ਪੂਰਾ ਕਰਕੇ ਦਿਖਾ ਦਿਓ। ਆਪਾਂ ਫੇਰ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਮਸਲਾ ਪਾਣੀ ਦੀ ਪਹੁੰਚਾਉਣ ਦਾ ਨੀਗਾ, ਮਸਲਾ ਇਹ ਆ ਪਾਣੀ ਦਾ ਅਲਾਉਂਸ ਬਹੁਤ ਘੱਟ ਆ, ਉਹ ਪੂਰਾ ਕੀਤਾ ਜਾਵੇ। ਦੂਜਾ ਜਿਹੜਾ ਖਾਲੇ ਬਣਾਉਣ ਦੀਆਂ ਉਹ ਸਿਰਫ ਗੱਲਾਂ ਚੱਲ ਰਹੀਆਂ। ਜੇ ਸਰਕਾਰ ਸੁਹਿਰਦ ਆ, ਜਿਵੇਂ ਇੱਕ ਵਾਰੀ ਪਚਾਸੀ ਛਿਆਸੀ ਦੇ ਵਿੱਚ ਖਾਲੇ ਬਣੇ ਸੀ ਸਾਰੇ ਪੰਜਾਬ ਦੇ, ਆਪਾਂ ਛੋਟੇ ਸੀ ਉਦੋਂ ਖੈਰ ਦੇਖੇ ਆ, ਉਵੇਂ ਹੀ ਇੱਕ ਮੁਹਿੰਮ ਛੇੜੀ ਜਾਵੇ ਵੀ ਅਗਲੇ ਦੋ ਸਾਲ 'ਚ ਜਾਂ ਸਾਲ ਦੇ ਵਿੱਚ ਜਿਹੜੀਆਂ ਅੰਡਰਗਰਾਊਂਡ ਪਾਈਪਲਾਈਨਸ ਹੈਗੀਆਂ ਉਹ ਸਾਰੇ ਪੰਜਾਬ ਦੇ ਵਿੱਚ ਜਿਹੜੀ ਸਪਲਾਈ ਆ, ਚਾਹੇ ਉਹ ਖਾਲਿਆਂ ਦੇ ਤਹਿਤ ਚਾਹੇ ਅੰਡਰਗਰਾਊਂਡ ਪਾਈਪਲਾਈਨ ਦੇ ਤਹਿਤ, ਉਹ ਕੰਪਲੀਟ ਕਰੀ ਜਾਊ। ਤੇ ਨਾਲ ਹੀ ਉਹਦਾ ਜਿਹੜੀ ਕਪੈਸਿਟੀ ਆ ਉਹ ਸੱਤ ਜਿਹੜੀ ਆਪਾਂ ਮੰਗ ਕਰ ਰਹੇ ਹਾਂ ਉਹ ਤੋਂ ਡਬਲ ਕਪੈਸਿਟੀ ਤੇ ਸਾਰਾ ਬਣੇ, ਫੇਰ ਹੱਲ ਹੋਊਗਾ। ਨਹੀਂ ਤਾਂ ਇਹ ਪੋਸਟਰ ਲਾਉਣ ਨੂੰ ਮਤਲਬ ਆਪਦੇ ਇੱਥੇ ਚੰਡੀਗੜ੍ਹ ਚ ਲਾ ਕੇ ਪ੍ਰਚਾਰ ਕਰ ਸਕਦੇ ਆ ਵੀ ਭਾਈ ਪਾਣੀ ਪਹੁੰਚ ਗਿਆ ਸਿਰੇ ਤੇ, ਪਰ ਪਾਣੀ ਨਹੀਂ ਪਹੁੰਚੂਗਾ, ਉਹ ਵੋਟਾਂ 'ਚ ਆਪਾਂ ਦੇਖ ਹੀ ਲਿਆ।
ਇੱਕ ਨਾ ਬੁੱਕਸ ਹੈਗੀਆਂ ਕੁਛ, ਇਹਨਾਂ 'ਚ ਆਰਟੀਕਲਸ ਹੈਗੇ ਆ ਅੱਡ ਟਾਈਮ ਤੇ ਅਖਬਾਰਾਂ 'ਚ ਛਪੇ ਹੋਏ। ਆਪਣੇ ਫਰੈਂਡ ਹੈਗੇ ਆ ਜਸਵਿੰਦਰ ਸਿੰਘ ਵਿਦੇਸ਼ਾ, ਉਹਨਾਂ ਦੀ ਇਹ ਸੇਵਾ ਹੈਗੀ ਹੈ।
ਬੁੱਕ ਦਿਖਾ ਦਿੰਦੇ।
ਤੇ ਆਹ ਕਿਤਾਬਾਂ ਹੈ, ਜੇ ਕਿਸੇ ਵੀਰ ਨੇ, ਅਹ, ਮੇਰੇ ਪੱਤਰਕਾਰ ਹੈਗੇ ਉਹਨਾਂ ਨੇ ਲੈਣੀਆਂ, ਜਾਂ ਵੱਖ-ਵੱਖ ਸਮੇਂ ਤੇ ਜੋ ਪੰਜਾਬ ਦੇ ਵਿੱਚ ਆਰਟੀਕਲਸ ਛਪਦੇ ਰਹੇ ਅਖਬਾਰਾਂ 'ਚ ਜਾਂ ਰਿਸਰਚਾਂ ਹੁੰਦੀਆਂ ਰਹੀਆਂ ਪਾਣੀ ਨੂੰ ਲੈ ਕੇ, ਉਹਨਾਂ ਨੇ ਇਕੱਤਰ ਕੀਤੀਆਂ ਹੈਗੀਆਂ। ਅਹ, ਇੱਕ, ਅਹ, ਇੱਕ ਤਰ੍ਹਾਂ ਦੀ ਸਮਝ ਲਓ ਕਲੈਕਸ਼ਨ ਆਫ ਆਰਟੀਕਲਸ ਹੈਗੀ।
ਤੇ ਕਿਸੇ ਨੇ ਵੀਰ ਨੇ ਲੈਣੀ ਹੋਵੇ ਇੱਥੇ ਅਵੇਲੇਬਲ।
ਸਰ, ਇਹਦੀ ਕਾਸਟ ਵਗੈਰਾ ਕਿ ਫ੍ਰੀ?
ਨਹੀਂ, ਕੋਈ ਕਾਸਟ ਨਹੀਂ, ਫ੍ਰੀ ਆਫ ਕਾਸਟ ਨਹੀਂ ਹੈ, ਸੇਵਾ ਹੀ ਹੈ।